ਜਦੋਂ ਮੰਨ ਕੇ ਚੱਲ 25 ਸਾਲਾਂ ਦਾ ਗੰਦ, ਇੰਨੇ ਸਾਲਾਂ ਦਾ ਗੰਦ ਪਾਇਆ, ਜੇ 2-3 ਸਾਲਾਂ 'ਚ ਨਹੀਂ ਸੈੱਟ ਹੋਇਆ, ਉਹ ਸੈੱਟ ਹੋ ਜਾਊਗਾ। ਜੇ ਮਾੜਾ ਮੋਟਾ ਹੋ ਜੂ ਸੈੱਟ ਹੋ ਜੂ, 3 ਸਾਲ ਪਏ ਨੇ ਅਜੇ।
ਤੁਸੀਂ ਆਂਹਦੇ ਇੱਕ ਆਪ ਨੇ ਕੰਮ ਨਹੀਂ ਕੀਤਾ, ਬਾਈ ਦਾ ਕਿੰਨਾ ਕੁਝ ਗਿਣਾ ਗਿਆ।
ਜਿਹੜੇ ਚਿੱਟਾ ਏ, ਗੈਂਗਸਟਰਵਾਦ ਆ, ਅੱਗੇ ਨਾਲੋਂ ਵਧਿਆ ਕਿ ਘਟਿਆ?
5 ਮਿੰਟ ਦੇ 5 ਮਿੰਟ ਰਾਜਮੀਤ ਦੇ ਮੈਂ ਹੁਣੇ ਕਰ ਦੂੰ, ਹੁਣ ਪਤਾ ਨਹੀਂ ਕਿੱਧਰ ਗਈ। 75 ਸਾਲਾਂ ਦੇ ਅਕਾਲੀ ਦਲ ਮਗਰ ਨੇ ਯਾਰ, ਇਹਨਾਂ ਨੇ ਤਾਂ ਆਖਣਾ ਹੀ ਹੈ ਬਈ, ਇਹਨਾਂ ਦਾ ਕੰਮ ਹੀ, ਇਹਨਾਂ ਨੇ ਮਾੜਾ ਕੀ ਕਰਤਾ ਦੱਸਣ ਸਾਨੂੰ।
ਇਹ ਤਾਂ ਭਗਵੰਤ ਮਾਨ ਅਕਾਲੀ ਭੁੱਲ ਗਿਆ, ਅਕਾਲੀ ਨੇ ਗਿਆ।
ਕਿੱਥੇ ਭੁੱਲ ਗਿਆ?
ਤੈਨੂੰ ਨਹੀਂ ਪਤਾ ਜਿੱਥੇ ਖੱਟੀ ਪੱਗ ਬੰਨ੍ਹ ਕੇ ਟੋਲਾ ਛੱਡ ਕੇ ਗਿਆ ਸੀ।
ਤੇਰਾ ਲੱਖ ਰੁਪਈਆ ਬਈ ਉਹ ਤਾਂ ਲੱਗ ਜੂਗਾ, ਸੱਚੋ ਨਹੀਂ ਇੱਥੇ ਤਾਂ ਬੈਠੇ ਆਗੇ
ਉਹ ਯਾਰ ਮੰਨ ਲਿਆ ਜਦੋਂ ਤੁਸੀਂ ਕੋਈ ਭਰਨਾ ਹੀ ਨਹੀਂ ਵੀਰੇ, ਜਦੋਂ ਫਿਰ ਨਿਕਲਦੇ ਨਹੀਂ, ਘੱਟ ਹੋ ਤਾਂ ਪੂਰੇ ਕਾਗਜ਼
ਬਾਈ। ਕਿੰਨੇ ਭਰੇ ਆ? ਕਿੰਨੇ ਭਰੇ ਆ? ਦਿਖਾਵਾਂ ਪੰਜਾਬ ਪਟਵਾਰੀ ਦੇ ਮੈਂ ਭਰੇ ਆ।
ਨੌਕਰੀਆਂ ਤੋਂ ਪਹਿਲਾਂ ਕੀ ਹੈ? ਪੰਜਾਬ ਦੇ ਜਵਾਨ ਬਚਾਉਣਾ। ਜੇ ਇੱਥੇ ਬੰਦਾ ਕੋਈ ਰਹੂਗਾ, ਕੋਈ ਜਵਾਨ ਮੁੰਡਾ ਹੋਊਗਾ ਤੇ ਫੇਰ ਹੀ ਬਚੂਗਾ, ਫੇਰ ਹੀ ਨੌਕਰੀ ਲੱਗੂਗਾ। ਤਾਂ ਇੱਥੇ ਤੁਰ ਜਾਣੀ, ਜਿਹੜੀ ਰਹਿੰਦੀ ਉਹ ਕੈਨੇਡਾ ਤੁਰ ਜਾਣੀ ਹੈ, ਤੇ ਇੱਥੇ ਰਹੂਗਾ ਕੀ? ਤੇ ਨੌਕਰੀ ਦੇਣਗੇ ਕਿ ਨਹੀਂ ਭਗਵੰਤ ਮਾਨ ਸਾਹਿਬ?
ਆਪ ਸਰਕਾਰ ਹੀ ਕਹਿੰਦੀ ਸੀ ਕਿ ਮਜੀਠੀਆ ਚਿੱਟਾ ਵਿਕਾਉਂਦਾ, ਫਿਰ ਹੁਣ ਕਿਉਂ ਨਹੀਂ ਨੱਥ ਪਾਈ ਜਾਂਦੀ? ਹੁਣ ਤਾਂ ਨਹੀਂ ਮਜੀਠੀਆ ਵਿਕਾਉਂਦਾ, ਹੁਣ ਤਾਂ ਸਰਕਾਰ ਤੁਹਾਡੀ ਆ।
ਰੋਗੀ ਨੂੰ ਮਾਰ ਦੇਣਾ ਰੋਗ ਖਤਮ ਹੋਣਾ ਨਹੀਂ ਹੁੰਦਾਗਾ, ਰੋਗ ਤਾਂ ਉੱਥੇ ਹੀ ਪਿਆ ਏ। ਤੁਸੀਂ ਜਿੰਨੇ ਮਰਜ਼ੀ ਚਿੱਟੇ ਵਾਲੇ ਬੰਦੇ ਅੰਦਰ ਛੱਡ ਦਿਓ, ਜਿੰਨੇ ਚਿਰ ਨਸ਼ਾ ਨਹੀਂ ਮੁੱਕਦਾ ਓਨਾ ਚਿਰ ਚਿੱਟਾ ਨਹੀਂ ਮੁੱਕਦਾ।
ਕੋਈ ਕੰਮ ਕਰਦਾ ਚੰਗਾ ਉਹਨੂੰ ਕਰਤਾ ਲੈਣ ਦੋ, 25-30 ਸਾਲ ਪਹਿਲਾਂ ਉਹਨਾਂ ਨੂੰ ਵੇਖਿਆ ਨਾ ਅਕਾਲੀ ਕਾਂਗਰਸ
ਅਸੀਂ ਤੁਹਾਡੇ ਨਾਲ 2 ਸਾਲਾਂ ਚ ਪੰਜਾਬ ਦੀ ਜਵਾਨੀ ਨਾ ਰਹੀ, ਫਿਰ 2 ਸਾਲਾਂ ਨੂੰ ਕਰਨਾ ਕੀ ਹੈ ਇੱਥੇ?
ਬੈਠੇ ਅਕਾਲੀਆਂ ਦੇ ਕਰੇ ਹੋਏ ਆ ਜਿੱਥੇ ਬੈਠੇ, ਇੱਕ ਵੀ ਦਿਖਾ ਦਿਓ ਬਾਗਲ ਚ ਕੰਮ ਤੁਹਾਡਾ ਹੋਇਆ ਵਾ।
ਸੁਣੀ ਪਹਿਲਾਂ ਅਕਾਲੀਆਂ ਤੋਂ ਪੂਛਾਂ ਮਾਰ ਕੇ ਉੱਠ ਕੇ ਮੁੜ ਕੇ ਕਾਂਗਰਸ ਉੱਠ ਗਈ, ਤੇ ਮੁੜ ਕੇ ਹੁਣ ਇਹਨਾਂ ਦਾ ਤਾਂ ਇਹ ਕਿ ਹਲੇ 3 ਸਾਲ ਪਏ ਆ। ਕਿਤੇ ਭੈਣ ਨਾਲ ਸਿਕਿਉਰਿਟੀ ਭੇਜਤੀ, ਮਾਤਾ ਨਾਲ ਵੀ ਸਿਕਿਉਰਿਟੀ। ਦੱਸੋ ਉਹਨਾਂ ਨੇ ਤਾਂ ਵੀ ਰਾਜਨੀਤੀ ਕਰਨੀ। ਜੇ ਰਾਜਾ ਤੁਸੀਂ ਕਹਿੰਦੇ ਆ, ਭਗਵੰਤ ਮਾਨ ਸਾਹਿਬ ਨੂੰ ਰਾਜਾ ਮੰਨਦੇ ਆ, ਤਾਂ ਅਸੀਂ ਕਹਿੰਦੇ ਆ ਰਾਜੇ ਦਾ ਹੱਕ ਆ ਵੀ ਆਪਦੀ ਸੁਰੱਖਿਆ ਕਰਨੀ ਲਵੇਗਾ ਇਹ, ਤੇ ਬਾਕੀਆਂ ਦਾ ਕੀ ਹੱਕ ਆ ਦੱਸੋ?
ਗੈਸ ਸਿਲੰਡਰ ਫ੍ਰੀ ਦੇ ਕੇ ਉਹੀ ਅੱਜ ਕਿੰਨੇ ਨੂੰ ਕੀਤਾ ਤੁਸੀਂ?
ਹੁਣ ਇਹ ਲੜਾਈ ਆ ਦੂਜੀ ਜਨਾਨੀ ਵਾਂਗੂ, ਉਹ ਲੜ ਪਿਆ। ਹੁਣ ਉਹਨਾਂ ਨਾਲ ਪਤੰਦਰਾ ਸਾਡਾ ਕੰਮ ਤਾਂ ਕਰਦੇ, ਤੂੰ ਉਹਨਾਂ ਨਾਲ ਬਾਅਦ ਚ ਲੜ ਲਈ।
ਤਾਂ ਪੰਜਾਬ 'ਚ ਵੋਟਾਂ ਪੈਣੀਆਂ ਨਹੀਂ, ਮੈਂ ਹੁਣ ਵੀ ਦੱਸਦਾ। BJP ਤਾਂ ਇਹ ਗੱਲ ਦੀ ਦਾਅਵੇਦਾਰ ਆ, BJP ਨੇ ਕਿੰਨੇ ਕਿਸਾਨ ਮਰਾਏ ਸਾਡੇ, ਠੀਕ ਹੈ ਨਾ, ਪੰਜਾਬ ਦੇ ਉੱਤੇ। ਤੇ ਹੁਣ ਵੀ BJP ਨੂੰ ਮਿੰਨਤਾਂ ਕਰਦੇ ਰਹੇ ਵੀ ਤੁਸੀਂ ਸਾਡੇ ਨਾਲ ਮੀਟਿੰਗ ਕਰੋ ਆ ਕੇ, ਵੀ ਕਿਸਾਨਾਂ ਦੇ MSP ਦਾ ਹੱਲ ਕਰੋ ਤੁਸੀਂ ਜਾ ਕੇ। ਇਹਨਾਂ ਨੇ ਇੱਕ ਵੀ ਹੱਲ ਕੀਤਾ ਹੋਵੇ? ਮੋਦੀ ਨੇ ਪੰਜਾਬ 'ਚ ਚੰਗਾ ਕੰਮ ਕੀ ਕੀਤਾ, ਇਹ ਦੱਸ ਦਿਓ।
ਇਹ ਜਿੰਨੇ ਵੀ ਹੈਗੇ ਨੇ ਸਾਰੇ ਇੱਕੋ ਹੀ ਹੈ।
ਅੱਛਾ।
ਜੇ ਇਹਨਾਂ ਨੂੰ ਕੋਈ ਦੁੱਖ ਦਰਦ ਹੁੰਦਾ ਨਾ ਕਿਸਾਨਾਂ ਦਾ, ਤੇ ਇਹਨਾਂ ਨੇ ਚੋਣਾਂ ਦਾ ਬਾਈਕਾਟ ਕਿਉਂ ਨਹੀਂ ਕੀਤਾ ਵੀ?
ਅਸੀਂ ਹੁਣ ਵੀ ਅਸੀਂ ਤਾਂ ਕਿਸਾਨਾਂ ਦੇ ਨਾਲ ਖੜੇ ਹੋਏ, ਅਸੀਂ ਹੁਣ ਵੀ ਭਗਵੰਤ ਮਾਨ ਦੇ ਸਾਡੇ ਸਾਹਮਣੇ ਕਿਸਾਨਾਂ ਨੇ ਮੀਟਿੰਗਾਂ ਕਰਾਈਆਂ ਨੇ, ਭਗਵੰਤ ਮਾਨ ਨੇ ਮੰਤਰੀ ਸਾਹਿਬ ਸੱਦੇ ਨੇ
ਤੇ ਉਹਨਾਂ ਨੂੰ ਸਮਝਦੇ ਦੇ ਵਿੱਚ ਉਹ ਵਿਚਾਰੇ ਸੜਕਾਂ ਤੇ ਬੈਠੇ, ਦੱਸੋ ਜਾ ਕੇ ਇਹਨਾਂ ਨੇ ਪਾਣੀ ਵੀ ਪਿਆ ਕਿ ਨਹੀਂ? ਗੱਲਾਂ ਯਾਰ।
ਹੁਣ ਦੱਸੋ ਕੀ ਕਹਿ ਰਹੇ ਸੀ?
ਅਸੀਂ ਇਹਨੇ ਵੀ ਭਗਵੰਤ ਮਾਨ ਸਰਕਾਰ ਨੇ ਬਹੁਤ ਵਧੀਆ ਕੰਮ ਕੀਤੇ ਆ।
ਆਹ ਤੁਹਾਡੇ ਗਵਾਂਢੀ ਭਗਵੰਤ ਮਾਨ ਨੂੰ ਐ ਕਹੀ ਜਾਂਦੇ ਕੰਮ ਨਹੀਂ ਕੀਤੇ।
ਜਦੋਂ ਮੰਨ ਕੇ ਚੱਲ 25 ਸਾਲਾਂ ਦਾ ਗੰਦ, ਇੰਨੇ ਸਾਲਾਂ ਦਾ ਗੰਦ ਪਾਇਆ, ਜੇ 2-3 ਸਾਲਾਂ 'ਚ ਨਹੀਂ ਸੈੱਟ ਹੋਇਆ, ਹੌਲੀ ਸੈੱਟ ਹੋ ਜਾਊਗਾ। ਜੇ ਮਾੜਾ ਮੋਟਾ ਹੋ ਜੂ ਸੈੱਟ ਹੋ ਜੂ, 3 ਸਾਲ ਪਏ ਨੇ ਅਜੇ।
3 ਸਾਲਾਂ ਚ ਕਰ ਦੇਣਗੇ।
ਕਰ ਦੇਣਗੇ ਸਾਰਾ ਕੁਝ ਕਰਨਗੇ, ਜੇ ਨਾ ਕਰਨਗੇ ਨਾ ਪਾਓ ਵੋਟਾਂ। ਬਾਈ ਵੀ ਆਪਾਂ ਇੱਕ ਦੂਜੇ ਦੇ ਇਲਜ਼ਾਮ ਲਾਉਣੇ ਆ, ਮੰਨ ਕੇ ਚੱਲ ਕੋਈ ਅਕਾਲੀ ਮਿਲ ਗਿਆ, ਕਾਂਗਰਸੀ ਮਿਲ ਗਿਆ, ਉਹਨੂੰ ਤਾਂ ਭੰਡਣਾ ਹੀ ਆ ਭਗਵੰਤ ਮਾਨ ਨੂੰ। ਅਸੀਂ ਕਹਿੰਦੇ ਵੀ ਵਧੀਆ ਨੌਕਰੀਆਂ ਦੇਈ ਜਾਂਦਾ, ਵਧੀਆ ਗਰੀਬ ਲੋਕਾਂ ਦੀ ਮਦਦ ਕਰੀ ਜਾਂਦਾ, ਹੋਰ ਕੀ ਚਾਹੀਦਾ ਬਾਈ।
ਬਾਈ ਇੱਧਰ ਤੁਸੀਂ ਆਂਹਦੇ ਆਪ ਨੇ ਕੰਮ ਨਹੀਂ ਕੀਤਾ, ਬਾਈ ਦਾ ਕਿੰਨਾ ਕੁਝ ਗਿਣਾ ਗਿਆ।
ਨਹੀਂ, ਮੇਰੀ ਗੱਲ ਸੁਣ ਲਓ, ਚੱਲ ਠੀਕ ਹੈ ਕਿ ਜਿਹੜੇ ਅਸਲ ਕੰਮ ਕੀ ਹੁੰਦੇ ਆ, ਲੋਕਾਂ ਦੇ ਕੰਮ ਕੀ ਹੈ। ਇਹ ਭਰਾ ਚੱਲ ਇਹ ਵੀ ਆਪਣਾ ਇੱਥੇ ਹੀ ਹੈ, ਇਸ ਇੱਕੋ ਸ਼ਹਿਰ ਦੇ ਬੰਦੇ ਆ, ਚੱਲ ਪਾਰਟੀਆਂ ਦੇ ਵੱਖਰੇ ਹੁੰਦੇ ਆ, ਪਰ ਉਹ ਪਤਾ ਕੀ ਹੈ, ਜੇ ਮੰਨ ਲਓ ਕਿ ਆਪਾਂ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਨਹੀਂ ਕਹਿੰਦੇ ਤੇ ਫੇਰ ਵੀ ਚੱਕਰ ਹੈ। ਹੁਣ ਮੇਰੀ ਗੱਲ ਸੁਣ ਲੈ, ਕਹਾਣੀ ਕੀ ਹੈ। ਹੁਣ ਜਿਹੜਾ ਆਪਾਂ ਭਗਵੰਤ ਮਾਨ ਸਾਹਿਬ ਨੇ ਵਾਅਦਾ ਕੀਤਾ ਸੀਗਾ ਕਿ ਅਸੀਂ 20 ਦਿਨਾਂ ਵਿੱਚ ਦੀ ਚਿੱਟਾ ਬੰਦ ਕਰ ਦਾਂਗੇ, ਠੀਕ ਹੈ, ਤੁਸੀਂ ਇਹ ਦੇਖੋ ਨਹੀਂ ਹੋਇਆ। ਬਦਲਾਵ ਨੂੰ ਵੋਟਾਂ ਪਈਆਂ ਸੀਗੀਆਂ ਕਿ ਭਾਈ ਪੰਜਾਬ ਦੁਖੀ ਹੈ, ਪੰਜਾਬ ਦੇ ਲੋਕ ਮਰ ਰਹੇ ਆ, ਕਿ ਸ਼ਾਇਦ ਕਿਤੇ ਇਹ ਹੀ ਸਰਕਾਰ ਲੋਕਾਂ ਦਾ ਭਲਾ ਸੋਚੇ ਤੇ ਜਿਹੜੇ ਚਿੱਟਾ ਏ, ਗੈਂਗਸਟਰਵਾਦ ਆ, ਅੱਗੇ ਨਾਲੋਂ ਵਧਿਆ ਕਿ ਘਟਿਆ?
ਮੇਰੀ ਗੱਲ ਸੁਣ ਬਈ, ਜੇ ਤੇਰੇ ਕਹਿਣ ਤੇ ਕੋਈ ਤੈਨੂੰ ਪਤਾ ਵੀ ਚਿੱਟਾ ਵੇਚਦਾ ਕਰਦਾ, ਸਰਕਾਰ ਨੂੰ ਦੱਸਣਾ ਤੁਹਾਡਾ ਕੰਮ ਆ, ਨਾ ਕਿ ਸਰਕਾਰ ਨੂੰ। ਜੇ ਦੱਸੋਗੇ ਤਾਂ ਸਰਕਾਰ ਨੂੰ ਪਤਾ ਕਿ ਤਾਂ ਚਿੱਟੇ।
ਸਰਕਾਰ ਤਾਂ ਕਹਿੰਦੀ ਸਾਨੂੰ ਫੈਕਟਰੀਆਂ ਦਾ ਵੀ ਪਤਾ ਕਿੱਥੇ ਲੱਗੀਆਂ ਨੇ। ਇਹ ਬਿਆਨ ਪਏ ਨੇ ਸੋਸ਼ਲ ਮੀਡੀਆ ਤੇ ਕਿ ਸਾਨੂੰ ਪਤਾ, ਅਸੀਂ MSP ਐ ਦੇਣੀ ਸੀ, ਉਹ ਮੈਡਮ ਵੀ ਨਹੀਂ ਮਿਲੇ।
MSP ਜੇ ਮੰਨ ਕੇ ਇਹ ਸੈਂਟਰ ਦਾ ਕੰਮ ਹੈ, ਸੈਂਟਰ ਨੇ ਦੇਣੀ ਹੈ ਨਾ, ਸੈਂਟਰ ਨੇ ਪਾਸ ਕਰਨੇ ਵਾਅਦੇ ਕਰਦੇ ਹੁਣ ਕਹੀ ਜਾਂਦੇ, ਸਾਰੇ ਕਹੀ ਜਾਂਦੇ ਨੇ, ਅਕਾਲੀ ਕਾਂਗਰਸੀ ਵੀ ਕਹੀ ਜਾਂਦੇ ਸੀ, ਉਹਨਾਂ ਨੇ ਕਿੰਨੇ ਕੁ ਕਰਤੇ ਪੂਰੇ ਯਾਰ।
ਸੀ ਨਾ।
ਗਗਨ ਮਾਨ ਕਹਿੰਦੀ 5 ਮਿੰਟ ਦਿਓ, 5 ਮਿੰਟ ਰਾਜਵੀਰ ਦਿਓ, ਮੈਂ ਹੁਣੇ ਕਰ ਦੂੰ, ਹੁਣ ਪਤਾ ਨਹੀਂ ਕਿੱਧਰ ਗਈ।
ਮੈਂ ਤੂੰ ਸਾਹਿਬ ਨੂੰ ਆਂਹਦੇ ਸੀ ਵੀ ਤੁਸੀਂ ਅਸਤੀਫਾ ਦਿਓ, ਇਹੀ ਗੱਲ ਸੀ ਨਾ ਬਾਈ।
ਕੈਪਟਨ ਸਾਹਿਬ ਨੇ ਯਾਰ ਬਈ ਜੇ ਇਹਨਾਂ ਨੇ ਨਾ ਕੋਈ ਕੀਤਾ, ਤੁਹਾਨੂੰ ਮੈਂ ਹੁਣ ਵੀ ਕਹਿੰਦਾ ਨਾ ਪਾਇਓ ਵੋਟਾਂ, ਠੀਕ ਹੈ ਨਾ, ਜੇ ਕਰਨਗੇ ਤਾਂ ਪਾ ਦਿਓ।
ਬਾਬੇ ਹੋਰੀਂ ਤਾਂ ਅਸੀਂ ਹੁਣ ਹੀ ਅੱਕੇ ਪਏ ਆ, ਕਿਉਂ
ਸਾਰੀ ਦੁਨੀਆ ਅੱਕੀ ਵੀ। ਬਾਬੇ ਹੋਰਾਂ ਤਾਂ 75 ਸਾਲਾਂ ਦੇ ਅਕਾਲੀ ਦਲ ਮਗਰ ਨੇ ਯਾਰ, ਇਹਨਾਂ ਨੇ ਤਾਂ ਅੱਕਣਾ ਹੀ ਹੈ ਬਈ। ਇਹਨਾਂ ਦਾ ਕੰਮ ਵੀ ਇਹਨਾਂ ਨੇ ਮਾੜਾ ਕੀ ਕਰਤਾ ਦੱਸਣ ਸਾਨੂੰ।
ਇਹ ਤਾਂ ਭਗਵੰਤ ਮਾਨ ਗੱਲ ਹੀ ਭੁੱਲ ਗਿਆ, ਗੱਲ ਹੀ ਨਹੀਂ ਗਿਆ।
ਕਿੱਥੇ ਭੁੱਲ ਗਿਆ?
ਤੈਨੂੰ ਨਹੀਂ ਪਤਾ ਜਿੱਥੇ ਖੱਟੀ ਪੱਗ ਬੰਨ੍ਹ ਕੇ ਟੋਲਾ ਛੱਡ ਕੇ ਗਿਆ ਸੀ, ਸਹੁੰ ਚੱਕੀ ਸੀ।
ਕਿੱਥੇ ਗਿਆ ਸੀ ਯਾਰ? ਖੜਕੜ ਲਗਾ ਗਿਆ ਨਹੀਂ ਕਿਤੇ, ਕੋਈ ਕੰਮ ਹੋ ਸਕਦਾ ਜ਼ਰੂਰੀ, ਉਹ ਸਰਕਾਰ ਦੇ ਵਿੱਚ ਜ਼ਰੂਰੀ ਥੋੜ੍ਹਾ ਹੁੰਦਾ ਵੀ ਉੱਥੇ ਨਹੀਂ ਜਾਣਾ, ਕੋਈ ਹੋਰ ਵੀ ਬੰਦਾ ਜਾ ਸਕਦਾ ਵਾ।
ਜਿਹੜਾ ਜ਼ਰੂਰੀ ਸੀ ਕੰਮ ਸਾਨੂੰ।
ਉਹ ਕਹਿੰਦੇ ਦਿੱਲੀ ਵਾਲਾ ਜ਼ਰੂਰੀ।
ਦਿੱਲੀ ਵਾਲਾ ਵੀ ਜ਼ਰੂਰੀ ਨੇ ਅਕਸਰ, ਸਾਡੇ ਸੁਪਰੀਮੋ ਕੇਜਰੀਵਾਲ ਨੇ, ਉਹਨਾਂ ਨੂੰ ਵੀ ਜ਼ਰੂਰੀ ਨੇ, ਉਹਨਾਂ ਦੇ ਜਾਣਾ ਚਾਹੀਦਾ, ਮਗਰ ਜਾਣਾ ਕਿ ਨਹੀਂ?
ਭਗਵੰਤ ਮਾਨ ਨੇ ਇੱਕ ਵਾਅਦਾ ਕੀਤਾ ਸੀਗਾ, ਕਹਿੰਦਾ ਮੈਂ 4 ਮਹੀਨੇ ਚਿੱਟਾ ਬੰਦ ਹੋਊਗਾ, ਹੋਇਆ ਚਿੱਟਾ ਬੰਦ ਵੀਰੇ?
ਬਈ ਗੱਲ ਜੇ ਤੈਨੂੰ ਮੈਂ ਤੈਨੂੰ ਹੁਣ ਵੀ ਕਹਿੰਦਾ, ਜੇ ਤੇਰੇ ਏਰੀਏ 'ਚ ਤੇਰੇ ਘਰਾਂ ਕੋਲੇ ਕੋਈ ਚਿੱਟਾ ਵੇਚਦਾ, ਤੂੰ ਸਾਨੂੰ ਦੱਸ ਦੇ, ਅਸੀਂ ਫੜਾ ਕੇ ਦਿਖਾਵਾਂਗੇ।
ਵਿਕਾਉਂਦੀਆਂ ਕੌਣ? ਸਰਕਾਰਾਂ ਹੀ ਵਿਕਾਉਂਦੀਆਂ।
ਫੇਰ ਹੋਊ।
ਸਰਕਾਰ ਚਿੱਟਾ ਬੰਦ ਹੋ ਫੇਰ ਹੀ ਬੰਦ ਬੰਦ ਹੋਊਗਾ।
ਜੇ ਸਰਕਾਰਾਂ
ਇੱਥੇ ਵੀਰੇ, ਇੱਥੇ ਡੋਡੇ ਦੇ ਫੀਮ ਦੀ ਖੇਤੀ ਹੋ ਵੀਰੇ, ਚਿੱਟਾ ਬੰਦ ਹੋ ਕੇ ਦਿਖਾਵੇ। ਡੋਡੇ ਦੀ ਫੀਮ ਦੀ ਖੇਤੀ ਦੀ ਗੱਲ ਕੀਤੀ ਖੇਤੀਬਾੜੀ ਮੰਤਰੀ ਨੇ, ਵਿਧਾਨ ਸਭਾ ਦਾ ਆਪਣਾ ਅਫਸਰ ਕਹਿੰਦਾ ਅਲਾਉ ਨਹੀਂਗਾ।
ਤੇ ਉਹ ਬਈ ਹੈ ਹੀ ਨਹੀਂ, ਜਦੋਂ ਮੰਨ ਕੇ ਨਸ਼ਾ ਬੰਦ ਦੀ ਸਰਕਾਰ ਨੂੰ ਕਿਵੇਂ ਅੱਜ ਤੱਕ ਕਿਸੇ ਨੇ ਲਾਗੂ ਕੀਤਾ ਹੈ ਜਾਂ
ਲਾਸਟ ਰਿਜ਼ਲਟ ਪਤਾ ਕੀ ਹੈ? ਐਤਕੀ ਪਤਾ ਲੱਗ ਜਾਊ ਕਿੰਨਾ ਕੁ ਤਲਾਂ 'ਚ ਤੇਲ ਹੈ, ਕਹਾਣੀ ਖਤਮ ਹੈ। ਆ ਐਸੇ ਵੋਟਾਂ 'ਚ ਪਤਾ ਲੱਗ ਜਾਣਾ ਵੀ ਭਗਵੰਤ ਮਾਨ ਨੂੰ ਕਿੰਨਾ ਕੁ ਚਾਹੁੰਦੇ ਲੋਕੀ, ਬਸ।
ਬਾਲੀਆਂ ਗੱਲਾਂ ਦਾ
ਬਈ ਕਹਿੰਦਾ ਤੁਹਾਨੂੰ MP ਦੇ ਵੋਟਾਂ ਦੇ ਵਿੱਚ ਆਪੇ ਤੁਹਾਡੇ ਮੂਹਰੇ ਆ ਜੂਗੀ ਗੱਲ, ਠੀਕ ਹੈ ਨਾ? ਜੇ ਮੰਨ ਕੇ ਚੱਲੋ ਮੈਂ ਗਰੀਬਾਂ ਨੂੰ ਨੌਕਰੀਆਂ ਦਿੱਤੀਆਂ ਨੇ, ਗਰੀਬ ਲੋਕ ਮੰਨ ਕੇ ਜੱਜ ਬਣੇ ਨੇ, ਸਾਰੇ ਹਰੇਕ ਨੂੰ ਨੌਕਰੀ ਦਿੰਦੇ ਨੇ। ਮੰਨ ਕੇ ਮਾਨ ਸਾਹਿਬ ਹੀ ਨੇ ਜਿਹੜੇ ਹੁਣ ਡੇਲੀ ਮੰਨ ਕੇ ਨੌਕਰੀਆਂ ਵੰਡ ਰਹੇ ਨੇ ਲੋਕਾਂ।
ਤੁਹਾਡਾ ਕੋਈ ਲੱਗਿਆ ਨੌਕਰੀ ਤੇ?
ਲੱਗੇ ਨੇ ਬਈ, ਬਾਗੇ ਬਣੇ ਲੱਗੇ ਨੇ।
ਲੱਗਿਆ,
ਮੈਂ ਆਪ ਲੱਗਿਆ ਬਈ।
ਡਿਗਰੀ ਕੀਤੀ ਆ ਬਈ ਸਾਡੀ, ਆਹ ਫਰਦੇ ਆ ਅਸੀਂ 12 ਭਰਦੇ ਫਰਦੇ ਦੇ ਫਾਰਮ ਆਏ ਵੇ ਆ ਬਈ।
ਆ ਸਾਹਮਣੇ ਬੇਰੁਜ਼ਗਾਰ
ਆ ਜਿਹਦੇ ਕੋਲ ਬੜਾ ਤੇਰਾ ਲੱਖ ਰੁਪਈਆ ਬਈ, ਉਹ ਤਾਂ ਲੱਗ ਜੂਗਾ ਸੱਚੋ ਨਹੀਂ, ਇੱਥੇ ਤਾਂ ਬੈਠੇ ਆਗੇ ਅਸੀਂ ਆਪ ਦਾ ਚਲਾਇਆ ਬਈ।
ਮੰਨ ਲਿਆ ਜਦੋਂ ਤੁਸੀਂ ਕੋਈ ਭਰਨਾ ਹੀ ਨਹੀਂ ਵੀਰੇ, ਜਦੋਂ ਤੁਹਾਡਾ ਕੋਈ ਨਿਕਲਦੇ ਨਹੀਂ, ਘੱਟ ਹੋ ਤਾਂ
ਕਿੰਨੇ ਭਰੇ ਆ? ਕਿੰਨੇ ਭਰੇ ਆ ਦਿਖਾਵਾਂ ਪੂਰੇ ਕਾਗਜ਼ 50 ਭਰੇ ਪਟਵਾਰੀ ਦੇ ਮੈਂ ਭਰੇ ਆਗੇ।
ਜਿੰਨੇ ਜਿੰਨੇ ਵੀ ਲੱਗੇ ਨੇ, ਕਿਸੇ ਨੂੰ ਵੀ ਪੁੱਛ ਲਓ, ਕਿਸੇ ਦੀ ਸਿਫਾਰਿਸ਼ ਚੱਲੀ ਹੈ ਪੰਜਾਬ 'ਚ?
ਕਿਹਦੇ ਭਰੇ?
ਕਿਸੇ ਦੀ ਸਿਫਾਰਿਸ਼ ਦੇ ਤੌਰ ਤੇ ਲੱਗੇ ਨੇ? ਸਾਡੇ ਐਮਐਲਏ ਸਾਹਿਬ ਨੇ ਕਦੇ ਵੀ ਕਿਸੇ ਦੀ ਸਿਫਾਰਿਸ਼ ਨਹੀਂ ਕੀਤੀ ਅੱਜ ਤੱਕ, ਨਾ ਹੀ ਕਦੇ ਲਾਈ ਆ ਉਹਨਾਂ ਨੇ।
ਠੀਕ ਹੈ।
ਜੇ ਤੁਸੀਂ ਦੱਸ ਦਿਓ ਕਿਸੇ ਦੀ ਸਿਫਾਰਿਸ਼ ਕੀਤੀ ਹੈ ਤਾਂ ਕਰ ਲਓ ਗੱਲ। ਇਹ ਗੱਲ ਕਰ ਰਹੇ ਵੀ ਜੇ ਇੱਕ ਬੰਦੇ ਦੇ ਕੋਈ ਕਾਗਜ਼ ਹੀ ਨਹੀਂ ਮੰਨ ਕੇ ਆਪਦੇ ਨੇ ਘੱਟ ਹੋਊਗੀ ਤੇ ਉਹ ਤੇ ਸਰਕਾਰ ਵੀ ਕੀ ਕਰ ਸਕਦੀ ਹੈ? ਸਰਕਾਰ ਕਿਵੇਂ ਦੇ ਦੂਗੀ ਨੌਕਰੀ ਉਹਨੂੰ ਬੰਦੇ ਨੂੰ? ਸਰਕਾਰ ਨੇ ਤਾਂ ਨੌਕਰੀ ਆਪਦੇ ਪੂਰੇ ਮੰਨ ਕੇ ਵੇਖ ਕੇ ਦੇਣੇ ਨੇ ਨੰਬਰ, ਜੇ ਨੰਬਰ ਘੱਟ ਹੋਣਗੇ ਉਹ 'ਚ ਸਰਕਾਰ ਥੋੜ੍ਹਾ ਕਰ ਸਕਦੀ।
ਮੇਰੇ ਹਿਸਾਬ ਨਾਲ ਨਾ ਜਿਹੜੀਆਂ ਨੌਕਰੀਆਂ ਤੋਂ ਪਹਿਲਾਂ ਕੀ ਹੈ, ਪੰਜਾਬ ਦੇ ਜਵਾਨ ਬਚਾਉਣਾ। ਜੇ ਇੱਥੇ ਬੰਦਾ ਕੋਈ ਰਹੂਗਾ, ਕੋਈ ਜਵਾਨ ਮੁੰਡਾ ਹੋਊਗਾ ਤਾਂ ਫੇਰ ਹੀ ਬਚੂਗਾ, ਫੇਰ ਹੀ ਨੌਕਰੀ ਲੱਗੂਗਾ। ਜੇ ਪੰਜਾਬ ਦਾ ਪਹਿਲ ਮੁੱਦਾ ਕੀ ਹੈ, ਜਿਹੜਾ ਨਸ਼ਾ ਇਹ ਬੰਦ ਹੋਣਾ ਚਾਹੀਦਾ। ਨਸ਼ਾ ਬੰਦ ਹੋਵੇ। ਮੇਰੀ ਗੱਲ ਸੁਣੋ, ਕੋਈ ਬੰਦਾ ਹੁਣ ਵੇਖ ਲੋਕ ਕਰਦੇ ਕੀ ਆ, ਮੁੰਡੇ ਹੁੰਦੇ ਇਕੱਠੇ ਦੁਖੀ ਹੁੰਦੇ ਆ, ਕਈ ਵਾਰ ਕਿਸੇ ਮਾੜੀ ਸੰਗਤ 'ਚ ਪੈ ਕੇ ਨਸ਼ੇ 'ਚ ਪੈ ਜਾਂਦੇ ਆ। ਤੁਸੀਂ ਦੱਸੋ, ਪੰਜਾਬ ਦੀ ਜਵਾਨੀ ਤਾਂ ਇੱਥੇ ਰੁਲ ਜਾਣੀ, ਜਿਹੜੀ ਰਹਿੰਦੀ ਆ ਉਹ ਕੈਨੇਡਾ ਤੁਰ ਜਾਣੀ ਹੈ, ਤੇ ਇੱਥੇ ਰਹੂਗਾ ਕੀ? ਤੇ ਨੌਕਰੀ ਦੇਣਗੇ ਕਿ ਭਗਵੰਤ ਮਾਨ ਸਾਹਿਬ? ਦੱਸੋ, ਸਭ ਤੋਂ ਪਹਿਲਾ ਮੁੱਦਾ ਇਹ ਹੈ ਕਿ ਨਸ਼ਾ ਬੰਦ ਕਰੋ।
40-45 ਹਜ਼ਾਰ ਨੌਕਰੀ ਵੰਡੀ ਨੇ, ਪੰਜਾਬ ਦੇ ਨੂੰ ਵੰਡੀ ਨੇ, ਇੱਥੇ ਕਿਸੇ ਬਾਹਰ ਦੇ ਬੰਦੇ ਨੂੰ ਨਹੀਂ ਨੌਕਰੀ ਮਿਲੀ ਅਜੇ ਤੱਕ ਇੱਥੇ।
ਸਹੀ ਆ।
ਠੀਕ ਹੈ। ਦੂਜੀ ਗੱਲ ਇਹ ਵੀ ਤੁਸੀਂ ਨੇ ਚਿੱਟਾ ਜੇ ਅੱਜ ਦਾ ਚੱਲਿਆ ਤਾਂ ਤੁਸੀਂ ਕਹਿੰਦੇ ਤੇ ਭਗਵੰਤ ਮਾਨ ਨੇ ਚਲਾਤਾ। ਇਹ ਇੰਨੇ ਟਾਈਮ ਤੱਕ ਅਜੇ 2 ਸਾਲ ਹੋਏ, 4 ਮਹੀਨੇ ਦੇ ਵਿੱਚ ਆਹ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਨੇ ਸਹੁੰ ਖਾਧੀ ਕਿ ਹਫ਼ਤੇ ਬੰਦ ਕਰ ਦਿੱਤਾ।
ਤੁਸੀਂ ਵੀ ਮੇਰੀ ਗੱਲ ਸੁਣ ਲਓ, ਫਿਰ ਤੁਸੀਂ ਵੀ ਕਹਿੰਦੇ ਝੂਠਾ ਕਿਹਾ ਸੀਗਾ। ਜੇ ਕੈਪਟਨ ਸਾਹਿਬ ਨੇ ਸਹੁੰ ਖਾਧੀ ਸੀਗੀ, ਤੁਸੀਂ ਸਾਰੇ ਮੰਨਦੇ ਆ, ਮੈਂ ਵੀ ਮੰਨਦਾ ਕਿ ਭਾਈ ਗਲਤ ਕੀਤਾ। ਕਹਿੰਦੇ ਜੀ ਮੈਂ ਸਹੁੰ ਖਾਨਾ ਤੇ ਹਫ਼ਤੇ ਵਿੱਚ ਲੱਕ ਤੋੜ ਦੂੰਗਾ ਚਿੱਟੇ ਦਾ, ਤੇ ਫਿਰ ਤੁਸੀਂ ਵੀ ਕਹਿੰਦੇ ਉਹਦੇ ਪਿੱਛੇ ਲੱਗ ਗਿਆ ਸੀ ਵੀ ਝੂਠੀ ਸਹੁੰ ਖਾ ਲਈ।
ਅਸੀਂ ਬਈ ਜਿੰਨਾ ਵੀ ਹੁੰਦਾ ਅਸੀਂ ਕਾਬੂ ਕਰੀ ਜਾਂਦੇ, ਹੌਲੀ ਹੌਲੀ ਹੋਊਗਾ। ਜੇ ਕੋਈ ਵੀ ਮੰਨ ਗਿਆ ਤੁਹਾਨੂੰ, ਅਸੀਂ ਹੁਣ ਵੀ ਕਹਿੰਦੇ, ਮੈਂ ਤੈਨੂੰ ਹੁਣ ਵੀ ਕਹੀ ਜਾਂਦਾ ਵੀਰੇ, ਜੇ
ਅਕਾਲੀ ਦਲ ਵੇਲੇ ਮਜੀਠੀਆ ਤੇ ਲੱਗਦਾ ਸੀ, ਆਪ ਸਰਕਾਰ ਹੀ ਕਹਿੰਦੀ ਸੀ ਕਿ ਮਜੀਠੀਆ ਚਿੱਟਾ ਵਿਕਾਉਂਦਾ, ਫਿਰ ਹੁਣ ਕਿਉਂ ਨਹੀਂ ਨੱਥ ਪਾਈ ਜਾਂਦੀ? ਹੁਣ ਤਾਂ ਨਹੀਂ ਮਜੀਠੀਆ ਵਿਕਾਉਂਦਾ, ਹੁਣ ਤਾਂ ਸਰਕਾਰ ਤੁਹਾਡੀ ਆ।
ਵੀਰੇ
ਇਹ ਲੋਕ ਇਹ ਕਹਿੰਦੇ ਨੇ ਜਨਤੇ ਕਿ ਜਦੋਂ ਸਵਾਲ ਕੀਤਾ
ਜਦੋਂ ਬਣ ਗਿਆ ਹਜੇ ਵੀ ਯਾਰ ਕੋਈ ਹੋਊਗਾ ਵਿੱਚ, ਹੋ ਸਕਦਾ ਕਿਸੇ ਬੰਦੇ ਦਾ ਹੱਥ ਹੋਵੇ, ਤੁਹਾਨੂੰ ਹੁਣ ਵੀ ਇਹਨੇ, ਪਰ ਚੱਕਰ ਇਹ ਸਰਕਾਰ ਦੇ ਵਿੱਚ ਜੇ ਕੋਈ ਬੰਦਾ ਗਲਤ ਕੰਮ ਕਰੂਗਾ, ਸਰਕਾਰ ਉਹ ਤੇ ਕਾਨੂੰਨੀ ਕਾਰਵਾਈ
ਸਰਕਾਰ ਹਜੇ ਕਮਜ਼ੋਰ ਆ।
ਸਰਕਾਰ ਕਿਤੇ ਕਮਜ਼ੋਰ ਆ ਵੀਰੇ? ਕੰਮ ਆਪਦੇ ਕਰੀ ਜਾਂਦੇ, 2 ਸਾਲ ਹੋ ਗਏ ਆ, ਹੌਲੀ ਹੌਲੀ ਚੱਲੀ।
ਨਸ਼ੇ ਦੇ ਮਾਮਲੇ 'ਚ ਜਦੋਂ ਕੇਜਰੀਵਾਲ ਸਾਹਿਬ ਨੇ ਵੀ ਕਿਹਾ ਸੀਗਾ ਕਿ ਉਹ ਮਜੀਠੀਆ ਨੂੰ ਅੰਦਰ ਦੇਣਾ, ਤੇ ਫਿਰ ਮਾਫੀ ਕਾਹਤੋਂ ਮੰਗ ਗਿਆ? ਫਿਰ ਜਦੋਂ ਸੁਪਰੀਮੋ ਮਾਫੀ ਮੰਗ ਗਿਆ ਤੇ ਦੂਜੇ ਲੀਡਰ ਕੀ ਕਰਨਗੇ? ਉਹਨਾਂ ਤਾਂ ਫਿਰ ਮੰਨਣੀ ਪੈਣੀ ਸੁਪਰੀਮੋ ਦੀ ਬਈ, ਉਹ ਕਹਿ ਨਹੀਂ ਸਕਦੇ।
ਬਾਈ ਉਹ ਬਾਈ ਲਾ ਕੇ ਆਇਆ ਤੁਹਾਡੇ ਸਾਹਮਣੇ 3 ਮਹੀਨੇ ਹੋਰ ਕਾਹ ਚ ਲਾ ਕੇ ਆਇਆ, ਇਹ ਦੱਸੋ ਨਾ ਤੁਸੀਂ। ਜੇ ਤੇ ਕੇਸ ਨਹੀਂ ਤਾਂ ਕਾਹ ਚ ਲਾ ਕੇ ਆਇਆ?
ਮੇਰੀ ਗੱਲ ਸੁਣੋ, ਉਹ ਕਹਿੰਦੇ ਹੁੰਦੇ ਆ ਨਾ, ਰੋਗੀ ਨੂੰ ਮਾਰ ਦੇਣਾ ਰੋਗ ਖਤਮ ਹੋਣਾ ਨਹੀਂ ਹੁੰਦਾਗਾ, ਰੋਗ ਤਾਂ ਉੱਥੇ ਹੀ ਪਿਆ ਏ। ਤੁਸੀਂ ਜਿੰਨੇ ਮਰਜ਼ੀ ਚਿੱਟੇ ਵਾਲੇ ਬੰਦੇ ਅੰਦਰ ਛੱਡ ਦਿਓ, ਜਿੰਨੇ ਚਿਰ ਨਸ਼ਾ ਨਹੀਂ ਮੁੱਕਦਾ ਓਨਾ ਚਿਰ ਚਿੱਟਾ ਨਹੀਂ ਮੁੱਕਦਾ ਇੱਥੋਂ।
ਫੈਕਟਰੀਆਂ ਦੇ ਵੀ ਬਿਆਨ ਆਉਂਦੇ, ਸਾਨੂੰ ਤੇ ਇਹ ਵੀ ਪਤਾ ਕਿੱਥੇ ਫੈਕਟਰੀਆਂ ਲੱਗੀਆਂ ਨੇ, ਇਹ ਕੁਝ ਵੀ
ਆਪਣੇ
ਵੀ ਜੇ ਪਤਾ ਹੋਊਗਾ ਫਿਰ ਕਾਰਵਾਈ ਕਰਨਗੇ। ਐਡੇ ਤਾਂ ਨਹੀਂ ਮੰਨ ਸਕਦੇ ਕਿ ਜਦੋਂ ਇਹ ਟਾਈਮ ਤਾਂ ਪਿਆ ਨਾ, ਇਹ ਟਾਈਮ ਪਿਆ ਗਿਆ, ਇਹ ਕਿਹੜਾ ਟਾਈਮ ਲੰਘ ਗਿਆ ਯਾਰ। ਤੁਸੀਂ ਤਾਂ ਇਹ ਕਰਦੇ ਹੋ, ਸਰਕਾਰ 10 10 ਦਿਨਾਂ ਦੀ ਰਹਿ ਜਾਂਦੇ, 3 ਸਾਲ ਪਏ ਨੇ।
ਨਹੀਂ, 3 ਸਾਲ ਪਏ ਆ, ਪਰ ਜੋ ਹਾਲਾਤ ਹੋ ਗਏ ਅੱਜ ਕੱਲ੍ਹ ਕਿਸੇ ਨੂੰ ਨਾ ਸਰਕਾਰ ਦਾ ਡਰ ਹੀ ਹੈ ਨਹੀਂਗਾ। ਤੁਸੀਂ ਦੇਖੋ, ਆ ਸ਼ਰੇਆਮ ਕਬੱਡੀ ਖਿਡਾਰੀ ਮਾਰਤੇ, ਸਿੱਧੂ ਮੂਸੇਵਾਲਾ ਮਾਰਤਾ, ਇਹ ਮੋਗੇ ਦਾ ਸਰਪੰਚ ਸੀਗਾ ਕਿਹੜੇ ਪਿੰਡ ਦਾ, ਉਹ ਵੀ ਮਾਰਤਾ। ਤੁਸੀਂ ਦੇਖੋ ਅੱਜ ਕੱਲ੍ਹ ਜਿਵੇਂ ਆ ਮੂੰਗਫਲੀ ਮਿਲਦੀ ਹੁੰਦੀ ਆ ਰੇਹੜੀਆਂ ਤੇ, ਕਾਰਤੂਸ ਤਾਂ ਰਿਵਾਲਵਰ ਤਾਂ ਆਏ ਪਏ ਆ ਇੱਥੇ ਪੰਜਾਬ 'ਚ। ਡਰ ਹੀ ਹੈ ਨਹੀਂ ਸਰਕਾਰ ਦਾ। ਬੰਦੇ ਤੁਰੇ ਜਾਂਦੇ ਨੇ ਇੱਥੇ, ਪਤਾ ਨਹੀਂ ਇੱਥੇ ਹੋਰ ਕੋਈ ਮਾਰ ਦੇਵੇ, ਆਪਣੇ ਬੈਠਾ ਤੇ ਕਿਤੇ ਮਾਰ ਦੇਵੇ, ਇਹਦਾ ਭਰੋਸਾ ਹੀ ਕੋਈ ਨਹੀਂ, ਡਰ ਹੀ ਹੈ ਨਹੀਂਗਾ।
ਇਹਦਾ ਮਤਲਬ ਇਹ ਥੋੜ੍ਹਾ ਵੀ ਭਗਵੰਤ ਮਾਨ ਚੱਕ ਕੇ ਰਫਲਾ ਪਵਾ ਤੇ ਫਿਰ ਇਹ ਤਾਂ ਮੰਨ ਕੇ ਪਹਿਲਾਂ ਦੇ ਗੈਂਗਸਟਰ ਤਿਆਰ ਕੀਤੇ ਨੇ, ਗੈਂਗਸਟਰ ਉਹ ਮਾਰੇ ਵੀ ਨੇ। ਇਹ ਵੇਖੋ ਨਾ ਕਿੰਨੇ ਖਤਮ ਕੀਤੇ ਨੇ ਉਹਨਾਂ ਨੇ।
ਗੈਂਗਸਟਰ ਮਾਰਨ ਦਾ ਸਭ ਤੋਂ ਵੱਡੀ ਉਦਾਹਰਨ ਮੈਂ ਦਿੰਦਾ ਤੁਹਾਨੂੰ, ਇੱਥੇ ਸਾਰੇ ਬੰਦੇ ਖੜੇ ਆ, ਦੱਸੋ ਜੇ ਮੈਂ ਝੂਠ ਬੋਲਦਾ ਤਾਂ। ਯੂਪੀ ਚੱਲੋ, ਯੂਪੀ 'ਚ ਗੈਂਗਸਟਰਵਾਦ ਖਤਮ ਕੀਤਾ ਕਿ ਨਹੀਂ? ਜਿਹਦਾ ਪਤਾ ਲੱਗਦਾ। ਹੁਣ ਮੇਰੀ ਗੱਲ ਸੁਣੋ, ਕਹਿੰਦੇ ਸੀਗੇ ਸਿੱਧੂ ਮੂਸੇਵਾਲੇ ਤੇ ਕਤਲ ਕੀਤਾ, ਉਹਦਾ ਹਮਲਾ ਕੀਤਾ, ਉਹਨੂੰ ਜੇਲ੍ਹਾਂ 'ਚ ਕਿਉਂ ਬਿਠਾਈ ਬੈਠੇ ਆ? ਦੱਸੋ ਇੰਟਰਵਿਊ ਕਿਵੇਂ ਹੁੰਦੇ ਆ? ਹੁਣ ਮੇਰੀ ਗੱਲ ਸੁਣੋ, ਯੂਪੀ 'ਚ ਕੀਤਾ ਕਿ ਨਹੀਂ ਯੋਗੀ ਨੇ? ਜਿਹੜਾ ਗੈਂਗਸਟਰ ਚੱਲ ਵੀ ਬੁਲਡੋਜ਼ਰ ਫੇਰ ਦੋ ਘਰ ਤੇਰੇ ਕਰ ਕਰੋ। ਇਹ ਮੈਂ ਤਾਂ ਕਹਿੰਦੇ ਤੁਹਾਡਾ ਸਾਥ ਅਸੀਂ ਦੇਵਾਂਗੇ, ਤੁਸੀਂ ਇਸ ਪੰਜਾਬ ਸੁਧਾਰੋ, ਪੰਜਾਬ ਦੇ ਨਾਲ ਖੜੇ, ਅਸੀਂ ਪਾਰਟੀਆਂ ਨਾਲ ਨਹੀਂ ਖੜੇ।
ਮੈਂ ਤੁਹਾਨੂੰ ਹੁਣ ਵੀ ਇਹਨਾਂ ਪੰਜਾਬ ਦੇ ਨਾਲ ਖੜੇ ਆ ਵੀ 3 ਸਾਲ ਹੋਰ ਰਹਿੰਦੇ ਨੇ, ਜੇ ਨਾ ਕੋਈ ਕੰਮ ਕੀਤਾ ਤੁਸੀਂ ਨਾ ਪਾਏ, ਤੁਸੀਂ ਫਿਰ ਹੁਣ ਤੱਕ ਕੋਈ ਲੋੜ ਨਹੀਂ, ਕੰਮ ਤਾਂ ਕਰ ਲੈਂਦੇ।
ਮੇਰੀ ਹੱਥ ਜੋੜ ਕੇ
ਕੋਈ ਕੰਮ ਕਰਦਾ ਚੰਗਾ ਉਹਨੂੰ ਕਰਤਾ ਲੈਣ ਦੋ।
ਅਸੀਂ ਤੁਹਾਡੇ ਨਾਲ
25 30 ਸਾਲ ਪਹਿਲਾਂ ਉਹਨਾਂ ਨੂੰ ਵੇਖਿਆ ਨਾ ਅਕਾਲੀ ਕਾਂਗਰਸ
2 ਸਾਲਾਂ 'ਚ ਪੰਜਾਬ ਦੀ ਜਵਾਨੀ ਨਾ ਰਹੀ, ਫਿਰ 2 ਸਾਲਾਂ ਨੂੰ ਕਰਨਾ ਕੀ ਹੈ ਇੱਥੇ ਦੱਸ?
2 ਸਾਲਾਂ 'ਚ ਪੰਜਾਬ ਹੁਣ ਲੁੱਟਿਆ ਜਾਊਗਾ? ਐਡੀ ਛੇਤੀ ਪੰਜਾਬ ਥੋੜਾ ਲੁੱਟਿਆ ਜਾਊ, ਇੰਨੇ ਸਾਲਾਂ ਦਾ ਨਹੀਂ ਲੁੱਟਿਆ ਗਿਆ, 2 ਸਾਲਾਂ 'ਚ ਬੈਠੇ ਅਕਾਲੀਆਂ ਦੇ ਕਰੇ ਹੋਏ ਆ ਜਿੱਥੇ ਬੈਠੇ, ਇੱਕ ਵੀ ਦਿਖਾ ਦਿਓ ਬਾਗਲ ਚ ਕੰਮ ਤੁਹਾਡਾ ਹੋਇਆ ਵਾ ਇੱਕ ਵੀ ਵਿਖਾ ਦਿਓ 2 ਸਾਲ ਚ।
ਬਾਈ ਯਾਰ,
ਆਹ ਜਿਹੜੇ ਅਕਾਲੀ ਕੰਮ ਬਾਦਲ ਦੇ ਕਿਤੇ ਸਰਕਾਰ ਹੀ ਬਾਦਲ ਦੀ, ਬਾਦਲ ਨੇ ਕਰਨੇ ਨੇ। ਬਾਦਲ ਕੇ ਇੰਨੇ ਸਾਲ ਰਹੇ ਨੇ, ਫਿਰ ਬਾਦਲ ਕੇ ਤਿੰਨਾਂ ਦੇ ਕਾਹਤੋਂ ਰਹੇ ਨੇ, ਇਹ ਦੱਸੋ ਪਹਿਲਾਂ।
ਇਹ ਔਰਤਾਂ ਅੱਕੀਆਂ ਪਈਆਂ, ਘਰ ਘਰ ਨਾਰੇ ਲਾਈ ਜਾਂਦੀਆਂ, ਹਜੇ ਕਹਿੰਦੇ ਅਸੀਂ ਕੰਮ ਕੀਤੇ ਆ।
ਜੀ 2007 ਦੇ ਵਿੱਚ ਸਾਡੀ ਮੋਟਰ ਦੀ ਦਰਖਾਸਤ ਸੀ। ਨੌਕਰੀਆਂ ਸਾਨੂੰ ਕਿੱਥੋਂ ਮਿਲਣੀਆਂ ਜਦੋਂ ਸਾਡੀ 2007 ਵਿੱਚ ਸਾਡੇ 2.5 ਕਿੱਲੇ ਪੈਲੀ ਦੇ ਆ, ਤੇ ਜਦੋਂ ਸਾਨੂੰ ਮੋਟਰ ਨਹੀਂ ਲਾ ਕੇ ਦੇ ਸਕਦੇ, ਇਹ ਹੀ ਤਾਂ ਸਾਡਾ ਆਪਦਾ ਵੀ ਕਾਰੋਬਾਰ ਖਤਮ ਕਰੀ ਜਾਂਦੇ ਆ। ਉਹ ਜਿਹੜਾ ਸਾਡਾ ਆਪਦਾ ਕਾਰੋਬਾਰ ਹੈ ਨਾ, ਮਾੜਾ ਮੋਟਾ ਹੀ ਰੋਟੀ ਖਾਣ ਜੋਗਾ ਕਰਦੇ ਆ, ਸਾਡਾ ਉਹ ਵੀ ਖਤਮ ਕਰੀ ਜਾਂਦੇ ਆ। ਤੇ ਦੱਸੋ, ਇਹ ਜੇ ਆਪਣੇ 2.5 ਕਿੱਲੇ ਵਾਸਤੇ ਕਨੈਕਸ਼ਨ ਨਹੀਂ ਸਾਨੂੰ ਦੇ ਸਕਦੇ ਲਾ।
ਦੱਸੋ ਬਾਈ।
ਇਹ ਗੱਲ ਨਾ 2007 ਦੀ ਕਨੈਕਸ਼ਨ ਹੈ।
ਅੱਛਾ।
2007 ਦਾ ਭਰਿਆ।
2007 ਦਾ ਰੁਕਿਆ ਹੁੰਦਾ।
ਹਾਂ, 5 ਏਕੜ ਤੋਂ ਘੱਟ ਦਾ ਭਰਿਆ ਸੀ ਸਾਨੂੰ।
ਠੀਕ ਹੈ, ਕਿਸੇ ਸਰਕਾਰ ਨੇ ਨਹੀਂ ਗੱਲ ਸੁਣੀ?
ਯਾਰ, ਕਿਸੇ ਨੇ ਨਹੀਂ ਗੱਲ ਸੁਣੀ। ਪਹਿਲਾਂ ਅਕਾਲੀ ਉੱਥੇ ਪੂਛਾਂ ਮਾਰ ਕੇ ਉੱਠ ਕੇ, ਮੁੜ ਕੇ ਕਾਂਗਰਸ ਉੱਠ ਗਈ, ਤੇ ਮੁੜ ਕੇ ਹੁਣ ਇਹਨਾਂ ਦਾ ਤਾਂ ਇਹ ਕਿ ਸਾਢੇ 3 ਸਾਲ ਪਏ ਆ।
ਮਤਲਬ ਪਤਾ ਕੀ ਹੈ, ਅੱਗੇ ਉਹਨਾਂ ਨੇ ਥੋੜੇ 2007 ਤੋਂ ਤੁਹਾਨੂੰ ਲਮਕਾਤਾ, ਹੁਣ 2-3 ਸਾਲ ਇਹ ਵੀ ਲਮਕਾਉਣਗੇ। ਮੈਂ ਕਹਿੰਦਾ ਜੇ ਉਹਨਾਂ ਤੋਂ ਕੰਮ ਰੁਕਿਆ, ਇਹਨਾਂ ਇਹ ਵੱਡਾ ਦਿਲ ਕਰਨ, ਸਾਰੇ ਕੰਮ ਕਰ ਦੇਣ। ਲਓ ਜੀ, ਤੁਹਾਡਾ ਕੰਮ ਹੁੰਦਾ, ਇਹਦਾ ਕੀ ਹੈ ਦੱਸੋ? ਕਾਗਜ਼ ਪੱਤਰ ਫਰੋਲਣ ਤੇ ਕੰਮ ਕਰਨ।
ਅਸੀਂ ਹੁਣ ਵੀ ਇਹਨੇ ਜੇ ਮੰਨ ਕੇ ਬਾਈ ਦਾ ਕਨੈਕਸ਼ਨ ਕੱਢਣਗੇ, ਬਾਈ ਦਾ ਕਨੈਕਸ਼ਨ ਮਿਲੂਗਾ, ਬਾਈ ਦੀ ਕੋਈ ਸਿਫਾਰਿਸ਼ ਨਹੀਂ ਚੱਲਣੀ। ਅਸੀਂ ਤਾਂ ਆਨੇ ਅਸੀਂ ਸਰਕਾਰ ਦੇ ਵਿੱਚ।
ਆਮ ਆਦਮੀ ਵਰਕਰ ਦਾ ਦਾਅਵਾ ਵੀ ਤੁਹਾਡਾ ਕੰਮ ਹੋਊਗਾ।
ਹਾਂ, ਜੇ ਮੰਨ ਕੇ ਜੇ ਇਹਨਾਂ ਦਾ ਕਨੈਕਸ਼ਨ ਭਰਿਆ ਹੋਇਆ, ਜੇ ਸਾਡੇ ਮੰਨ ਕੇ ਇਹਨਾਂ ਭਰਿਆ ਬਾਈ ਇੰਨੇ ਸਾਲਾਂ ਦਾ ਲਟਕਿਆ ਹੋਇਆ, ਜੇ ਸਾਡੀ ਸਰਕਾਰ ਖੋਲਦੀ, ਅਸੀਂ ਤੁਹਾਨੂੰ ਹੁਣ ਵੀ ਇਹਨੇ ਕਨੈਕਸ਼ਨ
ਜੇ ਹੁਣ ਵੀ ਲਟਕ ਗਿਆ ਫਿਰ ਕੋਈ ਦੇਵੋਗੇ ਉਹਨਾਂ ਨੂੰ?
ਫਿਰ ਇਹ ਬਿਆਨ ਦੇ ਸਕਦੇ, ਸਾਨੂੰ ਕਹਿ ਸਕਦੇ ਸਾਡੀ ਸਰਕਾਰ ਨੂੰ। ਇਹਦਾ ਇੰਨੇ ਸਾਲਾਂ ਦਾ ਕਹਿ ਰਿਹਾ ਵੀ 2007 ਦਾ ਦਿੱਤਾ ਵਾ ਸਾਡਾ, ਇਹ ਦੇਖੋ ਵੀ ਕਿੰਨੇ ਸਾਲ ਲੋਕਾਂ ਨੇ
ਇਹ ਬਿਆਨ ਤਾਂ ਪਿਛਲੀਆਂ ਸਰਕਾਰਾਂ ਦੇ ਵੀ ਦੇਈ ਜਾਂਦੇ ਆ।
ਉਹੀ ਗੱਲ ਆ ਕਿ ਮਤਲਬ ਕਿ 3 ਕੁ ਸਾਲ ਲੰਘ ਗਿਆ, ਸ਼ਾਇਦ ਅਖੀਰਲੇ ਸਾਲ 'ਚ ਫਿਰ ਸਾਡਾ ਮਨ ਬਣਾ ਤਾਂ ਕਰ ਦਾਂਗੇ।
ਬਾਈ ਹੁਣ ਸਾਨੂੰ ਕਹਿੰਦੇ ਆ ਵੀ ਨੌਕਰੀਆਂ ਦੇਣ ਦਾ, ਨੌਕਰੀਆਂ ਜਿਹੜੀ ਅਸੀਂ ਘਰ ਦੀ ਮਾੜੀ ਮੋਟੀ ਕਰਕੇ ਕਮਾ ਕੇ ਖਾਣੀ ਹੈ, ਤੇ ਸਾਨੂੰ ਤੁਸੀਂ ਉਸ ਵਾਸਤੇ ਹੀ ਵਾਂਝਾ ਰੱਖੀ ਬੈਠੇ ਆ, ਦੱਸ ਲਓ।
ਬਾਕੀ ਹੁਣ ਤੂੰ ਇਹ ਲਾ ਵੀ ਜੇ ਇਹ ਕਹਿੰਦੇ ਵੀ ਅਖੀਰ ਤੇ ਕਰਾਂਗੇ, ਅਖੀਰ ਤੇ ਕੰਮ ਕਰਨ ਵਾਲੀ ਤਾਂ ਕੋਈ ਗੱਲ ਹੀ ਨਹੀਂ ਬਈ। ਸਾਡੇ ਸ਼ਹਿਰ 'ਚ ਨੇ ਜਿੰਨੇ ਵੀ ਕੰਮ ਨੇ ਅਸੀਂ ਪਹਿਲਾਂ ਚਲਾਏ ਨੇ, ਕੋਈ 2 ਸਾਲ ਹੋਏ ਨੇ।
ਪਿਛਲੀਆਂ ਸਰਕਾਰਾਂ ਵੀ 4 ਸਾਲਾਂ ਦੇ ਬਾਅਦ ਹੀ ਕੁਝ ਖੜਕਾ ਦੜਕਾ ਜਿਹਾ ਸੁਣਾਉਂਦੀਆਂ ਹੁੰਦੀਆਂ।
ਕੋਈ ਖੜਕਾ ਦੜਕਾ ਨਹੀਂ ਕੀਤਾ। ਤੈਨੂੰ ਕਹਿੰਦੇ ਨਾ ਵੀ ਸ਼ਹਿਰ 'ਚ ਕੋਈ ਗਲੀ ਮੁਹੱਲਾ ਜਾ ਕੇ ਵੇਖ ਲੈ ਜਿੱਥੇ ਨਹੀਂ ਕੰਮ ਚੱਲ ਰਿਹਾ, ਸ਼ਹਿਰ 'ਚ ਸਾਰੇ ਕੰਮ ਚੱਲ ਰਹੇ ਨੇ। ਸ਼ਹਿਰ 'ਚ ਗਰਾਊਂਡ ਸਟੇਡੀਅਮ ਦੀ ਲੋੜ ਸੀਗੀ, ਸਟੇਡੀਅਮ ਦਾ ਨੀਂਹ ਪੱਥਰ ਰੱਖ ਦਿੱਤਾ, ਸਟੇਡੀਅਮ ਚੱਲੀ ਜਾਂਦਾ ਨਾ। ਜਿਹੜੇ ਕੰਮ ਨੇ ਸਰਕਾਰ ਨੇ ਪਿੱਛੋਂ ਕਰ ਰਹੇ ਪਹਿਲਾਂ ਕੀਤੇ ਨੇ, ਅਗਲੀਆਂ ਸਰਕਾਰਾਂ ਨੇ ਦੱਸੋ ਵੀ ਉਹ ਸਾਰ ਰਹਿੰਦੇ ਤੋਂ ਕਰਦੇ ਸੀ, ਫਿਰ ਤੁਸੀਂ ਉਹਨਾਂ ਨਾਲ ਤਾਂ ਨਾ ਕੰਪੇਅਰ ਕਰੋ ਉਹਨੂੰ। ਜਦੋਂ ਉਹ ਕਰਦੇ ਸੀਗੇ ਤਾਂ ਉਹ 3 ਸਾਲਾਂ ਸਿੱਟ ਰਹਿ ਗਏ।
ਕੋਈ ਸਬਜ਼ੀਆਂ ਦੇ ਬੰਦਾ ਰੱਖਣਾ ਉਹ ਵੀ ਨੌਕਰੀ ਹੈ, ਕੱਪੜੇ ਦੀ ਦੁਕਾਨ ਤੇ ਰੱਖਣਾ ਉਹ ਵੀ ਨਹੀਂ ਨੌਕਰੀ ਹੈ, ਤੇ ਵੱਡੀ ਫੈਕਟਰੀ ਰੱਖਣਾ ਉਹ ਵੀ ਨਹੀਂ ਨੌਕਰੀ।
ਬਾਪੂ ਮੁਰਗੀਆਂ ਮੁਰਗੀਆਂ ਦੇ ਵੀ ਬਣਾਓ ਦੇਣੇ ਸੀ ਮੁਆਵਜ਼ੇ।
ਉਹ ਤਾਂ ਮੁਰਗੀ ਦਾ ਆਂਡੇ ਦਾ ਦੇਣੇ, ਸਭ ਕੁਝ ਦੇਣਾ, ਉਹ ਤਾਂ ਰੁੜ ਗਿਆ ਸਾਰਾ, ਉਹ ਤਾਂ ਰੁੜਤਾ ਸਾਰਾ।
ਯਾਰ ਬਾਪੂ ਨੇ ਹੋ ਸਕਦਾ ਅਕਾਲੀ ਦਲ ਵਾਲੇ ਕੋਈ ਲਈ ਹੋਵੇ ਨੌਕਰੀ, ਇਹਨੂੰ ਮਿਲਿਆ ਹੋਣ ਇਹਨਾਂ ਨੂੰ ਹਨਾ, ਇਹਨਾਂ ਨੂੰ ਵੱਧ ਪਤਾ ਹੋਵੇ, ਸਾਡੇ ਪੁਰਾਣੇ ਨੇ, ਅਸੀਂ ਨਵੇਂ ਸੀ, ਅਸੀਂ ਬਦਲ ਕੇ ਦੇਖ ਲਿਆ।
ਖਬਰਾਂ ਤਾਂ ਕਈ ਇਹ ਵੀ ਆ ਜਾਂਦੀਆਂ ਵੀ ਤੁਹਾਡੇ ਲੀਡਰ ਵੀ ਆਪਦੇ ਰਿਸ਼ਤੇਦਾਰਾਂ ਨੂੰ ਦੇਈ ਜਾਂਦੇ ਨੇ ਨੌਕਰੀ।
ਤੁਸੀਂ ਸਾਬਤ ਕਰਨ, ਫਿਰ ਸਾਬਤ ਕਰਨ, ਉਹਨਾਂ ਨੂੰ ਲਾਉਂਦੇ ਨੇ। ਮਾਨ ਸਾਹਿਬ ਨੇ ਕਹਿ ਨਹੀਂ ਕਹਿੰਦੇ ਕੋਈ ਕਿਸੇ ਲੀਡਰ ਨੂੰ, ਕਿਸੇ ਰਿਸ਼ਤੇਦਾਰ ਨੂੰ ਮੰਨ ਕੇ ਲਓ ਵੀ ਅਸੀਂ ਦਫ਼ਤਰ 'ਚ ਵੀ ਨਹੀਂ ਆਉਣ ਦੇਣਾ। ਆਪਦੇ ਆਪਦੇ ਕੰਮ 'ਚ ਕੋਈ ਤੁਹਾਨੂੰ ਲੱਗਦਾ ਕਰਦਾ, ਤੁਸੀਂ ਉਹ ਤੇ
ਕਰੋ। ਸਿਕਿਉਰਿਟੀ ਦਾ ਵੀ ਬੜਾ ਰੌਲਾ ਸੀਗਾ ਬਈ ਪਹਿਲਾਂ ਤਾਂ।
ਬਈ ਯਾਰ ਜ਼ੈਡ ਸਿਕਿਉਰਿਟੀ ਮੰਨ ਕੇ ਤੁਹਾਨੂੰ ਵੀ ਪਤਾ ਵੀ ਅੱਜ ਤੱਕ ਮੁੱਖ ਮੰਤਰੀ ਕਿਹੜੇ ਨੂੰ ਨਾ ਮਿਲੀ ਹੋਊਗੀ। ਮੁੱਖ ਮੰਤਰੀ ਨੂੰ ਤਾਂ ਮਿਲ ਗਿਆ, ਅਸਲ ਮੁੱਖ ਮੰਤਰੀ ਪੰਜਾਬ ਦਾ ਰਾਜਾ ਯਾਰ, ਉਹਨੂੰ ਕੌਣ ਨਾ ਮਿਲੂਗੀ, ਹੋਰ ਕਿਹਨੂੰ ਮਿਲੂਗੀ?
10-10,000 ਬੰਦਾ ਸਿਕਿਉਰਿਟੀ ਦਾ।
10-10,000 ਤੁਸੀਂ ਗਿਣਾ ਦਿਓ, 10-10,000 ਰਹੇ ਨਹੀਂ ਇਹਦੇ ਨਾਲ, ਤੁਸੀਂ 10-10,000
ਕਹਿੰਦੇ ਆ ਇਹ।
ਜਿਹੜੀ ਨਹੀਂ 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 ਨਹੀਂ, ਜਦੋਂ ਭਗਵੰਤ ਮਾਨ ਸਾਹਿਬ ਬਣੇ ਨਹੀਂ ਸੀਗੇ ਉਦੋਂ ਉਹਨਾਂ ਦਾ ਬਿਆਨ ਸੀਗਾ ਕਿ ਜੇ ਸੁਖਬੀਰ ਬਾਦਲ ਤੋਂ ਮਤਲਬ ਬਾਡੀਗਾਰਡ ਬਿਨਾਂ ਨਹੀਂ ਆ ਜਾਂਦਾ ਤਾਂ ਮੁਰਗੀ ਖਾਨਾ ਖੋਲ ਲੇ। ਤੇ ਹੁਣ ਮੈਨੂੰ ਲੱਗਦਾ ਹੈ ਕਿ ਕਿਤੇ ਗੱਲਾਂ ਬਦਲ ਗਈਆਂ ਕਿ ਜਿਹੜੇ ਸੀਗੇ ਆਮ ਬੰਦੇ, ਆਮ ਆਦਮੀ ਪਾਰਟੀ, ਕਿ ਜਿਹਦਾ ਮੇਨ ਮੋਟਿਵ ਸੀਗਾ ਕਿ ਅਸੀਂ ਝਾੜੂ ਦਾ ਜਿਹੜਾ ਨਿਸ਼ਾਨ ਹੁੰਦਾ ਉਹ ਹਰ ਘਰ 'ਚ ਆ। ਝਾੜੂ ਇੱਕ ਇਹੋ ਚੀਜ਼ ਆ ਕਿ ਜਿਹੜਾ ਆਮ ਬੰਦੇ ਨੂੰ ਇਹ ਫੀਲ ਕਰਾਉਂਦਾ ਕਿ ਆਪਾਂ ਆਮ ਬੰਦੇ ਆ, ਕਿ ਸਾਡੀ ਪਾਰਟੀ ਆਮ ਬੰਦੇ ਦੀ ਪਾਰਟੀ ਆ। ਪਰ ਜਦੋਂ ਇੱਕ ਬੰਦੇ ਦਾ 10-10 ਹਜ਼ਾਰ ਸਿਕਿਉਰਿਟੀ ਹੋਵੇ, ਕਿਤੇ ਭੈਣ ਨਾਲ ਸਿਕਿਉਰਿਟੀ ਭੇਜਤੀ, ਮਾਤਾ ਨਾਲ ਵੀ ਸਿਕਿਉਰਿਟੀ, ਦੱਸੋ ਉਹਨਾਂ ਨੇ ਤਾਂ ਵੀ ਰਾਜਨੀਤੀ ਕਰਨੀ। ਜੇ ਰਾਜਾ ਤੁਸੀਂ ਕਹਿੰਦੇ ਆ, ਭਗਵੰਤ ਮਾਨ ਸਾਹਿਬ ਨੂੰ ਰਾਜਾ ਮੰਨਦੇ ਆ, ਤਾਂ ਅਸੀਂ ਕਹਿੰਦੇ ਆ ਰਾਜੇ ਦਾ ਹੱਕ ਆ ਵੀ ਆਪਦੀ ਸੁਰੱਖਿਆ ਕਰਨੀ ਲਵੇਗਾ ਇਹ। ਤੇ ਬਾਕੀਆਂ ਦਾ ਕੀ ਹੱਕ ਆ ਦੱਸੋ? ਉਹ ਤਾਂ ਨਾ ਪੰਜਾਬ ਪੁਲਿਸ ਦਾ ਵੈਸੇ ਹੀ ਘੱਟ ਆ, ਤੇ ਜਿਹੜੀ ਹੁਣ ਨਵੀਂ ਭਰਤੀ ਕਰਨੀ ਆ ਉਹ ਇਸੇ ਕੰਮ 'ਚ ਹੀ ਲਾਉਣੀ ਹੈ ਕਿ ਆ ਜਾਓ ਵੀ ਬੰਦੇ ਸਾਡੇ ਤਿਆਰ ਹੋਈ ਜਾਂਦੇ, ਸਿਕਿਉਰਿਟੀ ਹੋਰ ਲੈ ਲਓ।
ਤੁਸੀਂ ਇਹ ਵੀ ਵੇਖੋ ਨਾ ਮੰਨ ਕੇ ਗੱਲ ਯਾਰ, ਜੇ ਮੰਨ ਕੇ ਅਕਾਲੀ ਕਾਂਗਰਸ ਦੇ ਬੰਦੇ ਸੀਗੇ, ਹੁਣ ਤੱਕ ਉਹਨਾਂ ਨੇ ਬੰਦੇ ਰੱਖੇ ਹੀ ਆ, ਉਹਨਾਂ ਨੇ ਆਪਦੇ ਸੀਰੀਅਲ ਨਾਲ ਵੀ ਰੱਖੇ ਨੇ। ਇਹਦਾ ਫਿਰ ਤੁਸੀਂ ਦੱਸੋ ਉਹਨਾਂ ਦੇ ਸੀਰੀਅਲ ਨਾਲ ਵੀ ਗਨਮੈਨ ਹੁੰਦੇ ਸੀਗੇ, ਅਕਾਲੀ ਕਾਂਗਰਸ ਦੇ ਬੰਦੇ ਸੀ ਜਿੰਨੇ ਵੀ ਲੀਡਰ ਸੀ।
ਹੁੰਦੇ ਸੀ ਅਕਾਲੀਆਂ ਵੇਲੇ।
ਬਾਬਾ ਜੀ ਬਾਪੂ ਜੀ ਅਸੀਂ ਤਾਂ ਕੋਈ ਨਹੀਂ ਹੋਇਆ ਕਿ ਸੀਰੀਅਲ ਇਹ ਝੂਠ ਆ ਸਾਰਾ, ਗੱਪ ਹੀ ਇਹਨਾਂ ਕੋਲ, ਹੋਰ ਕੋਈ ਨਹੀਂਗਾ ਗੱਪ
ਅਕਾਲੀਆਂ ਵੇਲੇ ਸੀਰੀਆਂ ਨਾਲ ਯਾਰ
ਗੱਪ ਹੁਣ ਮੰਨ ਕੇ ਲੱਗਣੇ ਹੀ ਇਹਨਾਂ ਨੇ 25 ਸਾਲ ਆ ਕਹਿੰਦੇ ਕਰਾਂਗੇ, ਫਿਰ ਕੀਤਾ ਕਿਉਂ ਨਹੀਂ? ਤਿੰਨਾਂ ਸੀਟਾਂ ਤੇ ਰਹਿ ਗਏ, ਇਹ ਤਾਂ ਵੱਡੇ ਵੱਡੇ ਗੱਪ ਮਾਰਦੇ ਨੇ।
ਨਹੀਂ ਨਹੀਂ ਬਾਈ ਜੀ, ਆਪਾਂ ਤਾਂ ਐਂ ਗੱਲ ਕਹਿੰਦੇ ਸੀ ਵੀ ਜਿਹੜੇ ਵਾਅਦੇ ਆ ਉਹ ਨਹੀਂ ਪੂਰੇ ਕੀਤੇ। ਇਹਨੇ ਸਿਕਿਉਰਿਟੀ ਕਿਹਾ ਸੀਗਾ ਇਹ ਇੰਨੇ ਰੱਖਦੇ ਆ, ਹੈਲੀਕਾਪਟਰ ਤੇ ਆਉਂਦੇ ਆ, ਮੈਂ ਹਰ ਆਦਮੀ ਆਮ ਆਦਮੀ ਨੂੰ ਮਿਲੂੰਗਾ। ਉਹਦਾ ਗੱਲ ਇਹਨੇ ਰੱਖੀ ਜਾਂਦਾ, ਉਹ ਵੀ ਝੂਠ ਹੋ ਗਿਆ ਬਾਅਦ ਚ। ਹੁਣ ਇਹਦੀ ਲੜਾਈ ਆ ਦੂਜੀ ਜਨਾਨੀ ਵਾਂਗੂ, ਉਹ ਲੜ ਪਿਆ। ਹੁਣ ਉਹਨਾਂ ਨਾਲ ਪਤੰਦਰਾ ਸਾਡਾ ਕੰਮ ਤਾਂ ਕਰਦੇ, ਤੂੰ ਉਹਨਾਂ ਨਾਲ ਬਾਅਦ ਚ ਲੜ ਲਈ। ਮੈਂ ਉਹ ਮਜੀਠੀਆ ਦਾ ਐ ਕਰ ਦੂੰਗਾ, ਮੈਂ ਉਹਦੇ ਚ ਐ ਉਹਨੂੰ ਅੰਦਰ ਕਰਾ ਦੂੰਗਾ, ਇਹਨਾਂ ਨੇ ਚਿੱਟਾ ਚਲਾਇਆ।
ਇਹ ਵੀਰ ਕਹਿੰਦਾ-
ਤੂੰ ਉਹਨਾਂ ਨਾਲ ਬਾਅਦ ਚ ਸਾਡਾ ਜਿਹੜਾ ਗਰੀਬਾਂ ਨੂੰ ਉਹਦਾ ਕੰਮ ਕਰਦੇ। ਇਹ ਗੱਲ ਆ ਨਾ।
ਮੰਨ ਗਿਆ ਤੁਸੀਂ ਉਹਨੇ ਆਮ ਲੋਕਾਂ ਨੂੰ ਮਿਲਦਾ ਨਹੀਂਗਾ। ਤੁਸੀਂ ਹੁਣ ਹੀ ਦੇਖਿਆ ਥੋੜੇ ਦਿਨ ਹੋਏ ਮਾਨ ਸਾਹਿਬ ਇੱਥੇ ਬਾਘੇ ਪੁਰਾਣੇ ਆਏ ਨੇ, ਮੰਨ ਗਿਆ ਵਿਚਾਲੇ ਚੌਂਕ ਤੇ ਖੜੇ ਨੇ ਉਹ, ਹਰੇਕ ਮੰਨ ਕੇ ਉਹਨੂੰ ਆਮ ਬੰਦਾ ਮਿਲਿਆ, ਕੋਈ ਇਹੋ ਜਿਹਾ ਬੰਦਾ ਨਹੀਂ ਜਿਹੜਾ ਜਾ ਕੇ ਆਪ ਮਿਲਿਆ, ਪਾਰਟੀ ਦਾ ਕੋਈ ਵਰਕਰ ਨਹੀਂ ਮਿਲਿਆ ਉਹਨੂੰ। ਮੰਨ ਕੇ ਸ਼ਹਿਰ ਦੇ ਆਮ ਲੋਕ ਮਿਲੇ ਨੇ, ਆਮ ਲੋਕਾਂ ਨੇ ਉਹਨੂੰ ਦੱਸਿਆ ਵੀ ਸ਼ਹਿਰ ਦੀ ਕੀ ਸਥਿਤੀ ਆ। ਤੁਸੀਂ ਆਪ ਹੀ ਦੇਖ ਲਓ ਵੀ ਉਹਨੂੰ ਕਿਸੇ ਨੂੰ ਮੰਤਰੀ ਸਾਹਿਬ ਜਾਂ ਐਮਐਲਏ ਸਾਹਿਬ ਨੂੰ ਪਤਾ ਸੀਗਾ ਵੀ ਮਾਨ ਸਾਹਿਬ ਬਾਘੇ ਪੁਰਾਣੇ ਆ ਰਹੇ ਨੇ? ਹੋਰ ਆਮ ਤਰ੍ਹਾਂ ਬੰਦਾ ਮੈਨੂੰ ਤਾਂ ਪਤਾ ਨਹੀਂ ਕਿਵੇਂ ਮਿਲੂਗਾ, ਇਹਨਾਂ ਨੂੰ ਪਤਾ ਹੋਊਗਾ।
ਜਿਹੜੇ ਮਾਸਟਰਾਂ ਦੇ ਹਾਰ ਪਾਏ ਉਹ ਵੀ ਆਮ ਲੋਕ ਹੀ ਸੀਗੇ।
ਉਹ ਵੀਰੇ ਮਾਸਟਰਾਂ ਨੂੰ ਤਾਂ ਯਾਰ ਸਾਰਿਆਂ ਨੂੰ ਇਹ ਮੰਨ ਗਿਆ, ਜੇ ਇੱਕ ਕਿਸੇ ਦੀ ਗਲਤੀ ਹੋਊਗੀ ਤਾਂ ਉਹ ਸਾਰਿਆਂ ਨੂੰ ਥੋੜੇ ਭੁਗਤਣੀ ਪੈਣੀ ਆ, ਜੇ ਕਿਸੇ ਨਾਲ ਹੋਊਗੀ ਹੋਊਗੀ। ਜੇ ਹੁਣ ਮੰਨ ਗਿਆ ਇੰਨੇ ਨੌਕਰੀਆਂ ਦਿੱਤੇ ਨੇ, ਮਾਸਟਰ ਵੀ ਤਾਂ ਕੀਤੇ ਨੇ ਪੱਕੇ, ਉਹਨਾਂ ਵਿੱਚ ਟੀਚਰ ਕਿੰਨੇ ਰੱਖੇ ਨੇ, ਰੱਖੇ ਨਹੀਂਗੇ?
ਪਰ ਕਈ ਕਈ ਹਜੇ ਵੀ ਉਹ ਟੈਂਕੀਆਂ ਤੇ ਤਾਂ ਹਜੇ ਵੀ ਨੇ।
ਕੋਈ ਚੱਕਰ ਪਤਾ ਕੀ ਆ, ਮਾਸਟਰ ਇਹਨਾਂ ਨੇ ਰੱਖੇ ਆ, ਉਹ ਪਹਿਲਾਂ ਪਹਿਲਾਂ ਡੰਡੇ ਮਾਰ ਮਾਰ ਚੈੱਕ ਕੀਤੇ ਆ, ਜਿਹੜੇ ਪੱਕੇ ਆ ਤੇ ਉਹਨਾਂ ਨੂੰ ਪੱਕੇ ਕਰਾਂਗੇ।
ਬਾਕੀ ਅਸੀਂ 3 ਸਾਲ ਪਏ ਆ, ਕੋਈ ਗੱਲ ਨਹੀਂ, ਜਿਹੜੇ ਰਹਿੰਦੇ ਨੇ ਭਰਾ ਉਹਨਾਂ ਨੂੰ ਵੀ ਕਰਨਗੇ, ਉਹ ਨਾ ਵੋਟਾਂ ਪਾਉਣ ਜੇ ਨਾ ਕੀਤੇ ਤਾਂ ਤੁਹਾਨੂੰ ਹੁਣ ਵੀ
ਸਾਲ ਹਜੇ ਹੋਰ ਡੰਡੇ ਖਾਣੇ ਪੈਣੇ ਆ, ਫੇਰ ਮਾਸਟਰ ਬਣਨਾ।
ਜੇ 3 ਸਾਲ ਨਹੀਂ ਸਰਕਾਰ 'ਚ ਰਹਿੰਦੇ, ਤੁਸੀਂ ਆਪਦੀ ਬਣਾ ਕੇ ਦੇਖਣੀ, ਤੁਸੀਂ ਬਣਾ ਲਓ। ਫਿਰ 3 ਸਾਲ ਜੇ ਸਰਕਾਰ 'ਚ ਰਹਿੰਦੇ ਨੇ, ਤੁਸੀਂ ਕਿਵੇਂ ਕਹਿ ਸਕਦੇ ਵੀ ਸਰਕਾਰ ਤੋਂ ਵੋਟ ਦੋਗੇ?
ਮੇਰੀ ਗੱਲ ਸੁਣੋ, ਅਸੀਂ ਇਹੀ ਚਾਹੁੰਦੇ ਆ ਕਿ ਜੇ ਜਿਹੜਾ ਬੰਦਾ ਇਹ ਗੱਲ ਨੂੰ ਫੀਲ ਕਰਦਾ ਕਿ ਮੈਂ ਪੂਰੀ ਕੁਆਲਿਟੀ ਹੈਗੀ ਆ, ਕੁਆਲੀਫਿਕੇਸ਼ਨ ਉਹਦੀ ਪੂਰੀ ਆ, ਨੌਕਰੀ ਮਿਲਣੀ ਚਾਹੀਦੀ ਆ, ਉਹਨੂੰ ਮਿਲੇ। ਅਸੀਂ ਵੀ ਇਹ ਕਹਿੰਦੇ ਕਿ ਜਿਹੜਾ 8 ਪੜ੍ਹਿਆ, 10 ਪੜ੍ਹਿਆ, ਉਹਨੂੰ ਵੀ ਨੌਕਰੀ ਦੇ ਦਿਓ। ਹਾਂ, ਜਿਹੜੀ ਮੈਟ੍ਰਿਕ ਲਿਸਟ ਚ ਆਉਂਦਾ ਉਹਨੂੰ ਨੌਕਰੀ ਦਿਓ, ਪਰ ਉਹ ਡੰਡਿਆਂ ਦਾ ਤਸ਼ੱਦਦ ਨਾ ਕਰੋ, ਉੱਥੇ ਚੁੰਨੀਆਂ ਪੱਗਾਂ ਦਾ ਨਾ ਰੋਲੋ। ਇੰਨਾ ਤਾਂ ਆਪਣੇ ਮਤਲਬ ਕਿ ਆਪਾਂ ਵੀ ਸਾਡਾ ਬੰਦੇ ਯਾਰ ਪੱਗ ਤੁਸੀਂ ਬੰਨ੍ਹਦੇ ਨਹੀਂ ਬੰਨ੍ਹਦੇ ਆ, ਕਿ ਜੇ ਆਪਾਂ ਇਹੀ ਕਹਿੰਦੇ ਜੇ ਲੜਾਈ 'ਚ ਲੜਦੇ ਆ ਆਪਾਂ ਕਿਸੇ ਦੀ ਪੱਗ ਲੈ ਜੇ ਕਿੱਡੀ ਸ਼ਰਮ ਦੀ ਗੱਲ, ਬੰਦਾ ਇੱਕ ਪਾਸੇ ਖੜੇ ਹੋ ਜਾਂਦੇ ਆ ਕਿ ਬਈ ਤੂੰ ਪੱਗ ਨੂੰ ਹੱਥ ਕਿਵੇਂ ਲਾਇਆ, ਪਰ ਉੱਥੇ ਉਹ ਪੱਗਾਂ ਨਹੀਂ ਹੈ।
ਹੁਣ ਮੇਰੇ ਬਾਈ ਨੇ ਸਰਕਾਰ ਚਲੇ ਗਏ, ਸਰਕਾਰ ਦੇ ਘਰ ਦੇ ਸਰਕਾਰ ਨੇ ਕੌਣ ਨਹੀਂ ਕੀਤਾਗਾ, ਇਹਨਾਂ ਦੇ ਘਰ ਦਾ ਬਿਜਲੀ ਦਾ ਬਿੱਲ ਮਾਫ ਹੋਊਗਾ, ਜੇ ਨਹੀਂ ਤਾਂ ਇਹ ਭਰਨ ਫਿਰ, ਜੇ ਇਹਨਾਂ ਨੂੰ ਜੇ ਨਹੀਂ ਚੰਗਾ ਲੱਗਦਾ ਮਨੇ ਭਰਨ ਹੈ ਕਿਉਂ ਨਹੀਂ?
ਮੈਂ ਤਾਂ ਬਿੱਲ ਲਿਆ ਕੇ ਮੈਂ ਤਾਂ ਬਿੱਲ ਲਿਆ ਕੇ ਦਿਖਾ
ਪੰਜਾਬ ਤੋਂ ਅਲੱਗ ਆ। ਦਿਖਾ ਦੇ ਤੂੰ, ਜੇ ਮੰਨ ਗਿਆ ਹੁਣ ਤੇ ਤੇਰੀ ਮਰਜ਼ੀ ਹੈ, ਜੇ ਤੂੰ 600 ਤੋਂ ਵੱਧ ਯੂਨਿਟ ਬਾਲ ਗਿਆ ਤੇ ਮੰਨ ਗਿਆ ਉਹਦਾ ਫਿਰ ਭਰਨਾ ਹੀ ਪੈਣਾ ਬਈ ਯਾਰ, ਹੁਣ ਇਹਦੀ ਸਰਕਾਰ ਦਾ ਕੀ ਕਸੂਰ ਹੈ? ਬਿੱਲ ਤਾਂ ਬਾਕੀ ਦੂਜੀ ਅਗਲੇ ਨੇ ਕਿਨੇ ਸਾਡੇ ਸ਼ਹਿਰ ਦੇ ਵਿੱਚ
ਮੈਂ ਹੁਣ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇਹ ਗੱਲ ਬਿੱਲ ਫ੍ਰੀ ਨਹੀਂ ਹੋਣਾ ਚਾਹੀਦਾ। ਮੈਂ ਇਹ ਗੱਲ ਕਹਿੰਦਾ ਬਿਜਲੀ ਬਿੱਲ ਫ੍ਰੀ ਨਹੀਂ ਹੋਣਾ ਚਾਹੀਦਾ। ਜੇ ਪੰਜਾਬ ਆ, ਪੰਜਾਬ 'ਚ ਸਸਤੀ ਹੋਣੀ ਚਾਹੀਦੀ ਹੈ ਬਿਜਲੀ, ਰੇਟ ਸਸਤਾ ਹੋਣਾ ਚਾਹੀਦਾ, ਸਾਰਿਆਂ ਨੂੰ ਉਹਦਾ ਫਾਇਦਾ ਮਿਲੇ। ਜਿਹੜੀਆਂ ਫ੍ਰੀ ਦੀਆਂ ਸਕੀਮਾਂ ਮੈਂ ਕਹਿੰਦਾ ਕਿ ਉਹ ਬੰਦ ਹੋਣੀ ਚਾਹੀਦੀਆਂ, ਇਹ ਬੰਦੇ ਨੂੰ ਬੁਜ਼ਦਿਲ ਬਣਾਉਂਦੀਆਂ। ਜਿੰਨੇ ਚਿਰ ਕਿ ਅਸੀਂ ਨਹੀਂ ਸ਼ੁਰੂ ਕੀਤੀ ਆ,
ਉਹ ਵੇਖ ਲਓ ਬਾਈ ਕਹਿੰਦਾ ਤੁਸੀਂ ਤਾਂ ਸ਼ੁਰੂ
ਅਸੀਂ ਨਹੀਂ ਸ਼ੁਰੂ ਕੀਤੀ।
ਲਾਗੂ ਹੋਈ ਨੇ, ਤੁਸੀਂ ਆਪ ਹੀ ਦੱਸ ਦਿਓ।
ਗੈਸ ਸਿਲੰਡਰ ਫ੍ਰੀ ਦੇ ਕੇ ਉਹੀ ਅੱਜ ਕਿੰਨੇ ਨੂੰ ਕੀਤਾ ਤੁਸੀਂ?
ਨਹੀਂ, ਉਹ ਕੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਫ੍ਰੀ ਦਿੱਤਾ ਹੈ ਜਦੋਂ ਟਾਈਮ ਸੀਗਾ।
ਹਾਂ ਬਾਈ, BJP.
ਪਤਾ ਕੀ ਚੱਕਰ, ਪਤਾ ਕੀ ਚੱਕਰ ਹੈ, ਮੇਰੀ ਗੱਲ ਸੁਣ ਲਓ। ਇਹ ਨਹੀਂ ਗੱਲ ਹੈਗੀ ਕਿ ਜੋ ਮਹਿੰਗਾਈ ਦਾ ਰੇਟ ਹੈ, ਜੋ ਉਹ ਬਿਜਲੀ ਦਾ ਬਣਦਾ ਬਜਟ ਬਣਦਾ, ਉਹਦੇ ਹਿਸਾਬ ਨਾਲ ਹੋਣੇ ਆ ਰੇਟ, ਕਿਉਂਕਿ ਇਹ ਮੇਰੇ ਵੱਸ ਦੀ ਗੱਲ ਨਹੀਂ ਜਾਂ ਕਿਸੇ ਐਮਐਲਏ ਦੇ ਵੱਸ ਦੀ ਗੱਲ ਨਹੀਂ ਕਿ ਜਿਹੜਾ ਇਹ ਚੀਜ਼ ਨੂੰ ਖਿਲਾ ਦੂਗਾ।
ਪਹਿਲੀ ਗੱਲ ਇਹ ਵੀ BJP ਨੂੰ ਤਾਂ ਪੰਜਾਬ 'ਚ ਵੋਟਾਂ ਪੈਣੀਆਂ ਨਹੀਂ, ਮੈਂ ਹੁਣ ਵੀ ਦੱਸਦਾ। BJP ਤਾਂ ਇਹ ਗੱਲ ਦੀ ਦਾਅਵੇਦਾਰ ਆ, BJP ਨੇ ਕਿੰਨੇ ਕਿਸਾਨ ਮਰਾਏ ਸਾਡੇ, ਠੀਕ ਹੈ ਨਾ, ਪੰਜਾਬ ਦੇ ਉੱਥੇ। ਤੇ ਹੁਣ ਵੀ BJP ਨੂੰ ਮਿੰਨਤਾਂ ਕਰਦੇ ਰਹੇ ਵੀ ਤੁਸੀਂ ਸਾਡੇ ਨਾਲ ਮੀਟਿੰਗ ਕਰੋ ਆ ਕੇ, ਵੀ ਕਿਸਾਨਾਂ ਦੇ MSP ਦਾ ਹੱਲ ਕਰੋ ਤੁਸੀਂ ਜਾ ਕੇ। ਇਹਨਾਂ ਨੇ ਇੱਕ ਵੀ ਹੱਲ ਕੀਤਾ ਹੋਵੇ? ਮੋਦੀ ਨੇ ਪੰਜਾਬ 'ਚ ਚੰਗਾ ਕੰਮ ਕੀ ਕੀਤਾ, ਇਹ ਦੱਸ ਦੇਵੇ ਬਾਈ। ਮੋਦੀ ਨੇ ਪੰਜਾਬ ਦੇ ਕਿਸਾਨਾਂ ਨਾਲ ਕਿੰਨੀ ਕੁ ਚੰਗੀ ਕੀਤੀ, ਇਹ ਬਾਈ ਦੱਸ ਦੇਵੇ।
ਹੁਣ ਫਿਰ ਗੱਲ ਪਤਾ ਕੀ ਹੈ ਫਿਰ ਕਿ ਪੰਜਾਬ 'ਚ ਜਾਂ ਤਾਂ ਆਪਾਂ ਕਹਿ ਲਈਏ ਕਿ ਇਕੱਲੇ ਕਿਸਾਨ ਹੀ ਹੈ, ਹੋਰ ਲੋਕਾਂ ਦਾ ਸੋਚਦੇ ਨਹੀਂ। ਬਾਕੀ ਆਪਾਂ ਪਹਿਲਾਂ ਗੱਲ ਕਰਦੇ ਹਾਂ ਕਿ MSP ਦਾ ਮੁੱਦਾ ਬਹੁਤ ਵੱਡਾ ਹੈ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਮੈਂ ਕਿਸੇ ਪਾਰਟੀ ਦੇ ਹੱਕ ਦੀ ਜਾਂ ਐਂਟੀ ਨਹੀਂ ਗੱਲ ਕਰਦਾ, ਪਰ ਜੇ ਤੁਸੀਂ, ਮੈਂ ਤੁਹਾਨੂੰ ਕਹਾਂ ਵੀ ਬਾਈ ਤੂੰ ਮੇਰਾ 1000 ਰੁਪਇਆ ਦੇਣਾ, ਤੂੰ ਕਹੇ ਦੇਣਾ, ਫਿਰ ਜੇ ਨਾ ਦੇਵੇਂਗਾ ਫਿਰ ਕੀ ਹੋਊਗਾ? ਤੁਸੀਂ ਕਿਹਾ ਕਿ ਮੰਗਾਂ ਮੰਨ ਲਈਆਂ, ਲਾਗੂ ਤਾਂ ਕਰਨਾ ਸੀ ਯਾਰ।
ਹੁਣ ਮੈਂ ਵੀ ਇਹੀ ਗੱਲ ਕਹਿੰਦਾ, ਮੇਰੀ ਗੱਲ ਸੁਣ ਲਓ, ਕਿ ਜੇ ਮੰਗਾਂ, ਜੇ ਵਾਅਦਾ ਕੀਤਾ ਸੀ ਉਹਨੂੰ ਪੂਰਾ ਵੀ ਕਰਦੇ। ਤੇਰੀ ਗੱਲ ਸਹੀ ਹੈ ਭਰਾ ਕਿ ਵਾਅਦਾ ਪੂਰਾ ਕਰਨਾ ਚਾਹੀਦਾ ਸੀਗਾ, ਪਰ ਜਿਹੜਾ MSP ਦਾ ਮੈਟਰ ਆ ਨਾ, ਉਹ ਇਕੱਲੇ ਪ੍ਰਧਾਨ ਮੰਤਰੀ ਦੇ ਵੱਸ ਦੀ ਗੱਲ ਨਹੀਂ ਗੀ। ਉਹ ਵਰਲਡ ਵਾਈਡ ਪਹਿਲਾਂ ਜਿਹੜੀਆਂ ਦੇਸ਼ਾਂ ਨਾਲ ਸਮਝੌਤਾ ਹੋਇਆ ਨਾ ਕਿ ਜਿਹੜੇ ਦਾਲਾਂ ਖਰੀਦਦੇ ਆ, ਕਣਕ ਚੌਲ ਖਰੀਦਦੇ ਆ, ਉਹਨਾਂ ਨਾਲ ਮੀਟਿੰਗ ਕਰਨੀ ਪੈਣੀ ਆ, ਫੇਰ ਕਿਤੇ ਜਾ ਕੇ ਇਹ ਕੰਮ ਹੱਲ ਹੋਊਗਾ। ਉਹਨਾਂ ਦਾ ਰੇਟ ਵਧੂਗਾ, ਉਹ ਰੇਟ 'ਚ ਉਹ ਰੇਟ 'ਚ ਖਰੀਦਣਗੇ ਜਾਂ ਨਹੀਂ ਖਰੀਦਣਗੇ, ਇਹ ਫੇਰ ਹੋਊਗਾ ਮਸਲਾ ਹੱਲ।
ਜਦੋਂ ਏਡੇ ਏਡੇ ਕਿਸਾਨ ਅੰਦੋਲਨ ਹੋ ਜਾਂਦਾ, ਹਰੇਕ ਚੀਜ਼ ਦਾ ਹੱਲ ਹੋਣਾ ਚਾਹੀਦਾ ਗਾ। ਮੰਨ ਕੇ ਚੱਲੋ 2-2 3-3 ਸਾਲ ਕਿਸਾਨ ਅੰਦੋਲਨ ਚੱਲਦੇ ਰਹੇ ਨੇ, ਉੱਥੇ ਕਿੰਨਾ ਟਾਈਮ ਲੋਕ ਬੈਠੇ ਰਹੇ ਸੜਕਾਂ ਤੇ, ਕਿੰਨੇ ਘਰ ਛੱਡ ਕੇ ਗਏ ਨੇ, ਕਿੰਨੇ ਲੋਕ ਉੱਥੇ ਮਰੇ ਨੇ, ਕਿੰਨੇ ਉੱਥੇ ਮੰਨ ਕੇ ਚੱਲੋ ਕਿਸੇ ਨੂੰ ਕੁਛ ਕੀਤਾ ਇਹਨਾਂ ਨੇ, ਕਿਤੇ ਕੁਛ ਕੀਤਾ। ਹਜੇ ਵੀ ਮੰਨ ਕੇ ਕਿਸਾਨਾਂ ਦੇ ਕਾਤਲ ਹੋ ਕੇ ਵੀ BJP ਕਹਿ ਰਹੀ ਹੈ ਵੀ ਅਸੀਂ ਪੰਜਾਬ 'ਚੋਂ ਵੋਟਾਂ ਲੈਣੀਆਂ, ਫਿਰ ਤਾਂ ਲੋਕਾਂ ਨੂੰ ਵੇਖਣਾ ਪੈਣਾ ਵੀ ਇਹ ਕਿਵੇਂ ਇਹਨਾਂ ਨੂੰ ਵੋਟਾਂ ਪਾਉਣੀਆਂ ਜਾਂ ਨਹੀਂ ਪਾਉਣੀਆਂ, ਹਨਾ। ਇਹ ਤਾਂ ਲੋਕ ਦੱਸਣਗੇ ਇਹਨਾਂ ਨੂੰ, ਤੁਹਾਡੇ ਸਾਹਮਣੇ BJP ਵਾਲੇ ਤਾਂ ਤੁਹਾਡੇ ਸਾਹਮਣੇ ਆਏ ਨੇ।
ਇਹ ਚੁਣੌਤੀ ਤਾਂ ਸਾਰੀਆਂ ਪਾਰਟੀਆਂ ਲਈ ਆ, ਚਾਹੇ ਅਕਾਲੀ ਆ, ਚਾਹੇ ਕਾਂਗਰਸ ਆ, ਚਾਹੇ aap ਆ ਜਾਂ BJP, ਇਹ ਚੁਣੌਤੀ ਤਾਂ ਸਾਰਿਆਂ ਲਈ ਆ। ਤੁਸੀਂ ਕੀ ਕਹਿਣਾ ਚਾਹੁੰਦੇ ਸੀ?
ਉਹ ਬਾਈ ਮੇਰੀ ਗੱਲ ਸੁਣ, ਇਹ ਜਿੰਨੇ ਵੀ ਹੈਗੇ ਨੇ ਸਾਰੇ ਇੱਕੋ ਹੀ ਹੈ।
ਅੱਛਾ।
ਇਹ ਜੇ ਇਹਨਾਂ ਨੂੰ ਕੋਈ ਦੁੱਖ ਦਰਦ ਹੁੰਦਾ ਨਾ ਕਿਸਾਨਾਂ ਦਾ, ਤੇ ਇਹਨਾਂ ਨੇ ਚੋਣਾਂ ਦਾ ਬਾਈਕਾਟ ਕਿਉਂ ਨਹੀਂ ਕੀਤਾ ਬਈ? ਕਰਦੇ।
ਅਸੀਂ ਹੁਣ ਵੀ ਅਸੀਂ ਤਾਂ ਕਿਸਾਨਾਂ ਦੇ ਨਾਲ ਖੜੇ ਹਾਂ। ਅਸੀਂ ਤਾਂ ਹੁਣ ਵੀ ਭਗਵੰਤ ਮਾਨ ਨੇ ਤੁਹਾਡੇ ਸਾਹਮਣੇ ਕਿਸਾਨਾਂ ਨਾਲ ਮੀਟਿੰਗਾਂ ਕਰਾਈਆਂ ਨੇ, ਭਗਵੰਤ ਮਾਨ ਨੇ ਮੰਤਰੀ ਸਾਹਿਬ ਸੱਦੇ ਨੇ,
ਉਹਨਾਂ ਨੂੰ ਸਮਝਦੇ ਵਿੱਚ ਉਹ ਵਿਚਾਰੇ ਸੜਕਾਂ ਤੇ ਬੈਠੇ, ਦੱਸੋ ਜਾ ਕੇ ਇਹਨਾਂ ਨੇ ਪਾਣੀ ਵੀ ਪਿਆਇਆ ਕਦੀ? ਗੱਲਾਂ ਯਾਰ ਕਰਨ ਵਾਲੀਆਂ ਇੱਥੇ ਕਰੀ ਜਾਂਦੇ ਆ।
ਚਲੋ, ਮੈਨੂੰ ਲੱਗਦਾ ਨਾ ਇਹ ਮੁੱਦਾ ਆਪਾਂ ਆਪਦੀ ਉਹ ਹੋਰ ਬਹਿਸ ਨਾ ਲੈ ਜਾਈਏ।
ਇੱਕ ਮਿੰਟ, ਹੁਣ ਨਾ ਕਿਤੇ ਹੋਰ ਲਾ ਲਓ, ਹੁਣ ਇੱਥੇ ਛੱਡ ਦਿਓ, ਬਹੁਤ ਹੋ ਗਿਆ, ਬਹੁਤ ਹੋ ਗਿਆ।
ਬਿਲਕੁਲ, ਅਸੀਂ ਚਲੋ ਮੈਂ ਮਾਫੀ ਚਾਹੁੰਦਾ ਹੈਗਾ, ਇਹ ਮੁੱਦਾ ਕਿਉਂਕਿ ਹੋਰ ਪਾਸੇ ਜਾ ਵੜਦਾ ਜਦੋਂ ਹੋਰ ਗੱਲਾਂ ਨਿਕਲ ਆਉਂਦੀਆਂ। ਅਸੀਂ ਸਿਰਫ ਇਸ ਚੀਜ਼ ਦਾ ਸਰਵੇ ਕਰ ਰਹੇ ਸੀ ਕਿ ਕਿਹੜੀ ਪਾਰਟੀ ਮਜ਼ਬੂਤ ਲੱਗਦੀ ਹੈ, ਕਿਹੜੀ ਪਾਰਟੀ ਜ਼ਮੀਨੀ ਪੱਧਰ ਤੇ ਗੱਲ ਕਰਦੀ ਹੈ। ਸਾਡਾ ਚੈਨਲ ਕਿਸੇ ਵੀ ਪਾਰਟੀ ਨੂੰ ਨੈਗੇਟਿਵ ਨਹੀਂ ਕਹਿੰਦਾ, ਕਿਸੇ ਪਾਰਟੀ ਨੂੰ ਪੋਜ਼ਿਟਿਵ ਨਹੀਂ ਕਹਿੰਦਾ। ਅਸੀਂ ਕਿਸੇ ਪਾਰਟੀ ਦਾ ਵਿਰੋਧ ਨਹੀਂ ਕਰਦੇ, ਨਾ ਕਿਸੇ ਦੇ ਹੱਕ ਵਿੱਚ ਆ। ਅਸੀਂ ਤਾਂ ਇਹ ਜਾਣਨਾ ਚਾਹੁੰਦੇ ਸੀ ਕਿ ਜ਼ਮੀਨੀ ਪੱਧਰ ਤੇ ਆਮ ਜਨਤਾ ਕੀ ਸੋਚਦੀ ਆ, ਆਮ ਲੋਕ ਕੀ ਸੋਚਦੇ ਆ। ਤੁਸੀਂ ਕੀ ਸੋਚਦੇ ਹੋ? ਤੁਸੀਂ ਵੀ ਕਮੈਂਟ ਰਾਹੀਂ ਜੁੜ ਸਕਦੇ ਹੋ। ਜੁੜੇ ਰਹੋ Safar Television ਨਾਲ। ਧੰਨਵਾਦ।